ਲੋਕਾਂ ਨੇ ਕਹਿੰਦੇ ਦਲ ਬਦਲੂਆਂ ਨੂੰ ਨਕਾਰਿਆ। ਤੁਸੀਂ ਵੀ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਹੋ। ਆਮ ਆਦਮੀ ਪਾਰਟੀ ਵਾਲੇ ਜਿਹੜੇ ਐਮਐਲਏ ਸੀਗੇ ਸ਼ੀਤਲ ਅੰਗੁਰਾਲ ਹੋਣੀ, ਉਹ ਭਾਜਪਾ ਚਲੇ ਗਏ ਨੇ। ਇਹ ਦੋਵਾਂ ਦੇ ਕੰਬੀਨੇਸ਼ਨ ਨੂੰ ਲੋਕੀ ਕੀ ਐਕਸੈਪਟ ਕਰਨਗੇ?
ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਔਰ ਅੱਜ ਮੈਂਬਰ ਪਾਰਲੀਮੈਂਟ ਬਣ ਗਏ।
ਜੀ ਹੂੰ
ਪਾਰਟੀ ਬਦਲ ਕੇ ਲੋਕਾਂ ਨੇ ਨਕਾਰਿਆ ਹੁੰਦਾ ਤੇ ਉਹ ਐਮਪੀ ਨਾ ਬਣਦੇ।
ਹੂੰ ਉੱਥੇ ਜੀਪੀ ਵੀ ਹਾਰ ਗਏ, ਜੀਪੀ ਵੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆਏ।
ਸੋ ਮੇਰਾ
ਇੱਥੇ ਸੱਟਾ ਬਹੁਤ ਜ਼ਿਆਦਾ ਹੈ, ਇੱਥੇ ਲੋਟਰੀ ਸਿਸਟਮ ਬਹੁਤ ਜ਼ਿਆਦਾ ਹੈ। ਤੁਹਾਡੀ ਸਰਕਾਰ ਹੈ, ਕੀ ਇਸ ਦੇ ਉੱਤੇ ਨਕੇਲ ਲੱਗ ਪਾਊਗੀ? ਕੀ ਪਹਿਲਾਂ ਚੱਲ ਰਿਹਾ ਸੀ? ਜੇ ਤੁਸੀਂ ਆਉਂਦੇ ਹੋ ਤਾਂ ਕੀ ਤੁਸੀਂ ਨਕੇਲ ਕਸ ਕਸਣ ਦੇ ਵਿੱਚ ਇਸ ਦੇ ਵਿੱਚ ਕਾਮਯਾਬ ਹੋਵੋਗੇ?
ਇਹ ਜਲੰਧਰ ਵੈਸਟ ਵਿੱਚ ਜੋ ਹੈ, ਬੱਚਾ ਬੱਚਾ ਜਾਣਦਾ ਹੈ ਕਿ ਨਸ਼ਾ ਕੌਣ ਵਿਕਾਉਂਦਾ ਹੈ ਔਰ ਨਸ਼ਾ ਕੌਣ ਕੌਣ ਵੇਚਦਾ ਹੈ।
ਹੂੰ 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 ਪਾਰਟੀ ਨੇ ਉਹਨਾਂ ਨੂੰ ਹੀ ਦੋ ਸਾਲ ਐਮਐਲਏ ਬਣਾ ਕੇ ਰੱਖਿਆ, ਪਾਰਟੀ ਦੇ ਵਿੱਚ ਹੀ ਰਹੇ ਉਹ।
ਜਨਤਾ ਹੈ, ਸਭ ਜਾਣਤੀ ਹੈ। ਮਾਂ ਬਾਪ ਹੁੰਦਾ ਮਾਂ, ਅਗਰ ਕੋਈ ਮਾੜਾ ਕੰਮ ਹੁੰਦਾ ਹੈ, ਇੱਕ ਤੇ ਉਹ ਪੁਲਿਸ ਦੀ ਸਹਿਮਤੀ ਨਾਲ ਹੁੰਦਾ, ਇੱਕ ਉਸ ਹਲਕੇ ਦੇ ਰਿਪਰੈਜ਼ੈਂਟੇਟਿਵ ਦੀ ਸਹਿਮਤੀ ਨਾਲ ਹੁੰਦਾ।
ਹੂੰ ਜੀ ਹੂੰ
ਅਗਰ ਹਲਕੇ ਦਾ ਰਿਪਰੈਜ਼ੈਂਟੇਟਿਵ ਚਾਹੇ ਕਿ ਮੈਂ ਆਪਣੇ ਇਲਾਕੇ 'ਚ ਕੋਈ ਬੁਰਾਈ ਨਹੀਂ ਆਉਣ ਦੇਣੀ, ਤੇ ਉੱਥੇ ਬੁਰਾਈ ਨਹੀਂ ਆ ਸਕਦੀ।
ਤੁਹਾਡੇ ਤੱਕ ਵੀ ਆਉਂਦੀਆਂ ਸੀ ਖਬਰਾਂ ਇਹ ਜਦੋਂ ਸ਼ੀਤਲ ਹੋਣੀ ਐਮਐਲਏ ਸੀ, ਤੁਹਾਡੇ ਤੱਕ ਆਉਂਦੀਆਂ?
ਹਾਂਜੀ,
ਤੁਹਾਡੀ ਸਾਰੀ ਲੀਡਰਸ਼ਿਪ ਜਲੰਧਰ ਦੇ ਵਿੱਚ ਆ ਚੁੱਕੀ ਹੈ। ਵਿਰੋਧੀ ਸਵਾਲ ਖੜੇ ਕਰਦੇ ਨੇ, ਕਹਿੰਦੇ ਜੇ ਕੰਮ ਕੀਤੇ ਹੋਏ ਨੇ ਤੇ ਸਾਰਿਆਂ ਨੂੰ ਜਲੰਧਰ ਆ ਕੇ ਡੇਰੇ ਲਾਉਣ ਦੀ ਕੀ ਲੋੜ ਹੈ?
ਜਿਨ੍ਹਾਂ ਲੋਕਾਂ ਨੇ ਸਮੱਸਿਆ ਹੱਲ ਕਰਨੀਆਂ ਹਨ, ਉਹਨਾਂ ਨੇ ਕੀਤੀਆਂ ਨਹੀਂ, ਅੱਜ ਕਹਿ ਰਹੇ ਨੇ ਸਮੱਸਿਆ ਹੈਗੀਆਂ ਨੇ। ਉਹ ਤੁਹਾਡੀ ਜ਼ਿੰਮੇਵਾਰੀ ਸੀ ਸੱਤ ਸਾਲ, ਤੁਸੀਂ ਪੰਜ ਸਾਲ ਕਾਂਗਰਸ ਦਾ ਐਮਐਲਏ ਰਿਹਾ, ਅੱਜ ਦੋ ਸਾਲ ਐਮ ਰਿਹਾ M L A from Aam Aadmi Party. M L A as a individual he was responsible as a person ਕਿ ਤੁਸੀਂ ਸੱਤ ਸਾਲ ਕਿਉਂ ਨਹੀਂ ਕੰਮ ਕਰਾਏ ਗਏ?
ਹੂੰ ਜੀ
ਅੱਜ ਤੁਸੀਂ ਕਹਿ ਰਹੇ ਹੈਗੇ ਜੀ ਕੰਮ ਨਹੀਂ ਹੋ ਰਹੇ, ਸੀਵਰੇਜ ਨਹੀਂ ਚੱਲਦਾ, ਵਾਟਰ ਸਪਲਾਈ ਨਹੀਂ ਚੱਲਦੀ, ਉਹ ਤੁਸੀਂ ਤਾਂ ਕੰਮ ਕਰਾਣੇ ਸਨ।
ਬਾਨਵੇਂ ਤੁਸੀਂ ਜਿੱਤ ਕੇ, ਤੁਹਾਡੀ ਪਾਰਟੀ ਨੇ ਜਿੱਤ ਕੇ ਜਿਹੜੇ ਸੀ ਉਹ ਐਮਐਲਏ ਆਪਣੇ ਹਾਸਲ ਕੀਤੇ। ਬਾਨਵਿਆਂ ਨੇ ਬਹੁਤ ਸਾਰਾ ਪ੍ਰਚਾਰ ਵੀ ਕੀਤਾ। ਕੀ ਲੱਗਦਾ ਉਹਨਾਂ ਕੰਮਾਂ ਦਾ ਅਸਰ ਰਿਫਲੈਕਟ ਨਹੀਂ ਹੋਇਆ ਐਮਪੀ ਦੀ ਚੋਣਾਂ ਦੇ ਵਿੱਚ, ਔਰ ਲੋਕਾਂ ਨੇ ਫਿਰ ਕਾਂਗਰਸ ਨੂੰ ਕਿਉਂ ਵਿਕਲਪ ਚੁਣਿਆ? ਤੁਹਾਨੂੰ ਹਾਲਾਂਕਿ ਆਮ ਆਦਮੀ ਪਾਰਟੀ 'ਚ ਰਿੰਕੂ ਲੈ ਕੇ ਆਉਣ ਵਾਲੇ ਸੀਗੇ, ਪਰ ਰਿੰਕੂ ਹੀ ਛੱਡ ਕੇ ਚਲੇ ਜਾਂਦੇ ਨੇ, ਤੁਸੀਂ ਰਹਿ ਜਾਂਦੇ ਹੋ। ਤਾਂ ਜਦੋਂ ਪਾਰਟੀ 'ਚ ਰਹਿ ਗਏ ਸੀ ਤਾਂ ਸੋਚਿਆ ਸੀ, ਮਹਿਸੂਸ ਕੀਤਾ ਸੀ ਕਿ ਇਕੱਲੇ ਰਹਿ ਗਏ ਹੋ, ਫੈਸਲਾ ਗਲਤ ਲੈ ਲਿਆ? ਕਾਂਗਰਸ ਸਿੱਧੇ ਤੌਰ ਦੇ ਉੱਤੇ ਕਹਿੰਦੀ ਹੈ, ਕਹਿੰਦੇ ਕਿ ਸਰਕਾਰ ਬਹੁਤੀ ਦੇਰ ਹੁਣ ਟਿਕਣ ਵਾਲੀ ਨਹੀਂ ਹੈ, ਸਰਤਾ ਸਰਕਾਰ ਜਿਹੜੀ ਹੈ ਉਹ ਡਿੱਗ ਜਾਊਗੀ। ਪ੍ਰਤਾਪ ਬਾਜਵਾ ਦਾ ਹੀ ਥੋੜੇ ਦਿਨ ਪਹਿਲਾਂ ਬਿਆਨ ਆਉਂਦਾ, ਉਹ ਕਹਿੰਦੇ ਕਿ ਸੀਐਮ ਭਗਵੰਤ ਮਾਨ ਏਕਨਾਥ ਸ਼ਿੰਦੇ ਬਣਨਗੇ।
ਉਹ ਬਾਨਵੇਂ ਐਮਐਲਏ ਹੈਗੇ ਨੇ, ਸਰਕਾਰ ਕਿੱਦਾਂ ਡਿੱਗ ਜਾਏਗੀ?
ਹੂੰ
ਤੇ ਬਾਰਾਂ ਤੇਰਾਂ ਐਮਐਲਏ ਦੇ ਨਾਲ ਥੋੜ੍ਹਾ ਸਰਕਾਰ ਡਿੱਗ ਜਾਣੀ ਹੈਗੀ ਹੈ।
ਵੈਸੇ ਸਿਆਸਤ ਦੀ ਤਸਵੀਰ ਵੱਖਰੀ ਨਹੀਂ ਲੱਗਦੀ? ਕਿਸੇ ਟਾਈਮ ਤੁਸੀਂ ਰਿੰਕੂ ਹੋਣਾਂ ਵਾਸਤੇ ਪ੍ਰਚਾਰ ਕੀਤਾ ਸੀ ਵੋਟਾਂ ਪਾਉਣ ਵਾਸਤੇ, ਜਦੋਂ ਉਹ ਬਾਈ ਇਲੈਕਸ਼ਨ ਲੜ ਰਹੇ ਸੀ ਐਮਪੀ ਦੀ, ਉਹ ਭਾਜਪਾ ਚਲੇ ਗਏ। ਔਰ ਜਿਹੜੇ ਸ਼ੀਤਲ ਇੱਥੋਂ ਦੇ ਐਮਐਲਏ ਸੀਗੇ, ਉਹਨਾਂ ਨੇ ਕਿਸੇ ਟਾਈਮ ਤੁਹਾਡੇ, ਜਦੋਂ ਤੁਸੀਂ ਬੀਜੇਪੀ ਦੇ ਵੱਲੋਂ ਕੰਟੈਸਟ ਕਰਦੇ ਹੁੰਦੇ ਸੀ, ਤੁਹਾਡੇ ਵਾਸਤੇ ਪ੍ਰਚਾਰ ਕੀਤਾ ਸੀ।
ਤੁਸੀਂ ਪਹਿਲਾਂ ਆਏ, ਐਮਪੀ ਬਣ ਗਏ, ਜਿਸ ਪਾਰਟੀ ਨੇ ਐਮਪੀ ਬਣਾਇਆ ਤੁਸੀਂ ਉਹਨੂੰ ਛੱਡ ਕੇ ਚਲੇ ਗਏ। ਇਹਨਾਂ ਨੂੰ ਐਮਐਲਏ ਬਣਾਇਆ, ਉਹਨੇ ਐਮਐਲਏ ਬਣਨ ਦੇ ਬਾਅਦ ਅਸਤੀਫਾ ਦੇ ਦਿੱਤਾ। ਬਣਿਆ ਸੀ ਪੰਜ ਸਾਲ ਵਾਸਤੇ, ਦੋ ਸਾਲ ਬਾਅਦ ਅਸਤੀਫਾ ਦੇ ਦਿੱਤਾ।
ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪ?
ਔਰ ਅੱਜ ਜੋ ਮੁਕਾਬਲਾ ਹੈ, ਜੋ ਨਜ਼ਰ ਆਉਂਦਾ ਹੈਗਾ, ਸਾਡਾ ਕਾਂਗਰਸ ਨਾਲ ਮੁਕਾਬਲਾ ਹੈਗਾ, ਕਾਂਗਰਸ ਨਾਲ ਮੁਕਾਬਲਾ ਹੈਗਾ। ਔਰ ਉਹਦੇ ਬਾਵਜੂਦ ਜਿਹੜਾ ਹੈਗਾ ਅਸੀਂ।
ਚੰਨੀ ਦੀ ਲਹਿਰ ਅਜੇ ਵੀ ਬਰਕਰਾਰ ਹੈ। ਸਵਾਗਤ ਹੈ ਤੁਹਾਡਾ pro punjab tv ਤੇ, ਮੈਂ ਹਾਂ ਗਗਨਦੀਪ ਸਿੰਘ। ਦਸ ਜੁਲਾਈ ਨੂੰ ਜਲੰਧਰ ਦੇ ਵਿੱਚ ਜਲੰਧਰ ਵੈਸਟ ਕਨਸਟੀਚੁਐਂਸੀ ਦੀ ਬਾਈ ਇਲੈਕਸ਼ਨ ਹੋਣੀ ਹੈ ਔਰ ਇਹ ਬਾਈ ਇਲੈਕਸ਼ਨ ਉਦੋਂ ਹੋ ਰਹੀ ਹੈ ਜਦੋਂ ਕੁਝ ਕੁ ਦਿਨ ਪਹਿਲਾਂ ਲੋਕ ਸਭਾ ਦੇ ਨਤੀਜੇ ਆਏ ਨੇ, ਜਿਸ ਦੇ ਵਿੱਚ ਕਾਂਗਰਸ ਨੇ ਇਸ ਸੀਟ ਤੋਂ ਜਿੱਤ ਹਾਸਲ ਕੀਤੀ ਹੈ। ਚਰਨਜੀਤ ਸਿੰਘ ਚੰਨੀ ਇੱਥੋਂ ਦੀ ਐਮਪੀ ਬਣੇ ਨੇ। ਔਰ ਜੇਕਰ ਵਿਧਾਨ ਸਭਾ ਹਲਕਿਆਂ ਦੀ ਗੱਲ ਕਰ ਲਈਏ ਤਾਂ ਇਸੀ ਸੀਟ ਦੇ ਵਿੱਚ ਆਮ ਆਦਮੀ ਪਾਰਟੀ ਤੀਜੇ ਨੰਬਰ ਦੇ ਉੱਤੇ ਆਈ ਹੈ। ਚਰਨਜੀਤ ਸਿੰਘ ਚੰਨੀ ਹੋਣੀ ਇਸ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆਉਂਦੇ ਨੇ, ਦੂਜੇ ਦੇ ਉੱਤੇ ਰਿੰਕੂ ਆਉਂਦੇ ਨੇ ਔਰ ਤੀਜੇ ਦੇ ਉੱਤੇ ਆਮ ਆਦਮੀ ਪਾਰਟੀ ਆਉਂਦੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਸ ਵੇਲੇ ਕਿਸ ਤਰੀਕੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਵੇਂ ਜ਼ੋਰ ਚੱਲ ਰਿਹਾ ਹੈ, ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਇੱਥੋਂ ਦੇ ਉਮੀਦਵਾਰ Mahinder Bhagat ਉਹਨਾਂ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਗਨ ਜੀ, ਬਹੁਤ ਤੁਹਾਡਾ ਧੰਨਵਾਦ ਪ੍ਰੋ ਪੰਜਾਬ ਚੈਨਲ ਦਾ, ਤੁਸੀਂ ਆ ਕੇ ਮੇਰੇ ਵਿਚਾਰ ਜਾਣਨੇ ਚਾਹੀਦੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਵੇਂ ਭਗਤ ਜੀ ਮੈਂ ਜ਼ਿਕਰ ਕੀਤਾ, ਕੁਝ ਹੀ ਦਿਨ ਪਹਿਲਾਂ ਲੋਕ ਸਭਾ ਦੇ ਨਤੀਜੇ ਆਏ ਨੇ। ਲੋਕ ਸਭਾ ਨਤੀਜਿਆਂ ਨੇ ਹਾਲਾਂਕਿ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਵੀ ਸਰਪ੍ਰਾਈਜ਼ ਕੀਤਾ, ਕਿਉਂਕਿ ਨਾਰਾ ਤੇਰਾਂ ਜ਼ੀਰੋ ਦਾ ਸੀ, ਪਰ ਉਹ ਤੇਰਾਂ ਦੇ ਮੂਹਰੋਂ ਇੱਕ ਹਟ ਗਿਆ, ਤਿੰਨ ਰਹਿ ਗਈਆਂ ਸੀਟਾਂ। ਔਰ ਖਾਸ ਤੌਰ ਦੇ ਉੱਤੇ ਜਲੰਧਰ ਸੀਟ ਦੀ ਜੇਕਰ ਮੈਂ ਗੱਲ ਕਰਾਂ, ਇਸ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਤੀਜੇ ਨੰਬਰ ਦੇ ਉੱਤੇ ਹੋ। ਕਿਵੇਂ ਤਿਆਰੀਆਂ ਚੱਲ ਰਹੀਆਂ, ਕੀ ਐਕਸਪੈਕਟੇਸ਼ਨਸ ਨੇ ਲੋਕਾਂ ਦੇ ਵਿੱਚ, ਕੀ ਕੁਝ ਤੁਸੀਂ ਮੁੱਦੇ ਲੈ ਕੇ ਜਾ ਰਹੇ ਹੋ?
ਦੇਖੋ, ਸਭ ਤੋਂ ਪਹਿਲੇ ਤੇ ਜੋ ਵੀ ਜਨਤਾ ਨੇ ਮੈਂਡੇਟ ਦਿੱਤਾ, ਅਸੀਂ ਖੜੇ ਮੱਥੇ ਸਵੀਕਾਰ ਕਰਨੇ ਆ। ਔਰ ਬਾਕੀ ਜੋ ਲੋਕ ਸਭਾ ਦਾ ਇਲੈਕਸ਼ਨ ਹੋਇਆ, ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦਾ ਇਲੈਕਸ਼ਨ ਔਰ ਵਿਧਾਨ ਸਭਾ ਦਾ ਇਲੈਕਸ਼ਨ ਆਪਸ 'ਚ ਬਹੁਤ ਇਹਦਾ ਅੰਤਰ ਹੈਗਾ।
ਹੂੰ ਹੂੰ
ਲੋਕ ਸਭਾ ਦਾ ਇਲੈਕਸ਼ਨ ਹੋਰ ਵਾਸਤੇ ਸੈਂਟਰ ਗਵਰਨਮੈਂਟ ਵਾਸਤੇ ਲੜਿਆ ਜਾਂਦਾ ਹੈਗਾ ਔਰ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਹੈਗਾ ਉਹ ਪੰਜਾਬ ਦੀ ਸਰਕਾਰ ਦੇ ਨੂੰ ਮੱਦੇ ਰੱਖ ਕੇ ਲੜਿਆ ਜਾਂਦਾ ਹੈ।
ਜੀ।
ਸੋ ਇਸ ਕਰਕੇ ਜੋ ਨਤੀਜੇ ਲੋਕ ਸਭਾ 'ਚ ਆਏ ਨੇ, ਸਾਨੂੰ ਉਹਨਾਂ ਦੇ ਬਾਰੇ ਜ਼ਿਆਦਾ ਚਿੰਤਤ ਹੋਣ ਦੀ ਲੋੜ ਨਹੀਂ, ਉਹ ਇੱਕ ਅਲੱਗ ਮੈਂਡੇਟ ਸੀ।
ਹੂੰ ਹੂੰ ਹੂੰ
ਹੁਣ ਜੋ ਹੈ ਇਹ ਮੈਂਡੇਟ ਵਿਧਾਨ ਸਭਾ ਵਾਸਤੇ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮ ਔਰ ਉਹਨਾਂ ਨੇ ਜੋ ਜਨਤਾ ਹੈ, ਜਨਤਾ ਸਭ ਤੋਂ ਪਹਿਲੇ ਦੇਖੋ ਬਹੁਤ ਸਿਆਣੀ ਹੈਗੀ ਹੈ, ਉਸ ਨੂੰ ਪਤਾ ਹੈਗਾ ਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਅਗਰ ਅਸੀਂ ਉਹਦੇ ਨਾਲ ਖੜ੍ਹੇ ਹੋਵਾਂਗੇ, ਅਗਰ ਉਹਦਾ ਸਰਕਾਰ ਦਾ ਐਮ ਐਲ ਏ ਹੋਏਗਾ, ਸਾਡੇ ਕੰਮ ਵਿਕਾਸ ਹੋਏਗਾ।
ਹੂੰ ਹੂੰ ਜੀ ਹੂੰ ਹੂੰ
ਇਸ ਕਰਕੇ ਅਸੀਂ ਸਾਡੀ ਪਾਰਟੀ ਨੇ ਨਾਅਰਾ ਦਿੱਤਾ ਹੈ, ਆਪ ਦਾ ਆਪ ਦੀ ਸਰਕਾਰ, ਆਪ ਦਾ ਐਮਐਲਏ, ਤਾਂ ਕਿ ਲੋਕਾਂ ਨੂੰ ਕਲੀਅਰ ਕਰਤਾ ਹੈ, ਅਗਰ ਤੁਸੀਂ ਆਪਣੇ ਕੰਮ ਕਰਾਉਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਮੰਗਾਂ ਪੂਰੀਆਂ ਹੋਣ, ਤਾਂ ਉਹਦਾ ਹੱਲ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦਾ ਵਿਧਾਇਕ ਹੀ ਹੋ ਸਕਦਾ ਹੈ।
ਹੂੰ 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 ਪਰ ਭਗਤ ਜੀ, ਜੇ ਆਪਾਂ ਗੱਲ ਕਰੀਏ ਲੋਕ ਸਭਾ ਹੀ ਚੋਣਾਂ ਦੀ, ਤੁਸੀਂ ਹਾਲਾਂਕਿ ਜ਼ਿਕਰ ਕੀਤਾ ਕਿ ਲੋਕ ਸਭਾ ਚੋਣਾਂ ਦਾ ਵਿਧਾਨ ਸਭਾ ਦੀ ਨਤੀਜਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਬਾਨਵੇਂ ਤੁਸੀਂ ਜਿੱਤ ਕੇ, ਤੁਹਾਡੀ ਪਾਰਟੀ ਨੇ ਜਿੱਤ ਕੇ ਜਿਹੜੇ ਸੀ ਉਹ ਐਮਐਲਏ ਆਪਣੇ ਹਾਸਲ ਕੀਤੇ, ਬਾਨਵਿਆਂ ਨੇ ਬਹੁਤ ਸਾਰਾ ਪ੍ਰਚਾਰ ਵੀ ਕੀਤਾ। ਕੀ ਲੱਗਦਾ ਉਹਨਾਂ ਕੰਮਾਂ ਦਾ ਅਸਰ ਰਿਫਲੈਕਟ ਨਹੀਂ ਹੋਇਆ ਐਮਪੀ ਦੀ ਚੋਣਾਂ ਦੇ ਵਿੱਚ, ਔਰ ਲੋਕਾਂ ਨੇ ਫਿਰ ਕਾਂਗਰਸ ਨੂੰ ਕਿਉਂ ਵਿਕਲਪ ਚੁਣਿਆ?
ਗਗਨ ਜੀ, ਮੈਂ ਪਹਿਲੇ ਤੁਹਾਨੂੰ ਦੱਸਿਆ ਹੈ ਕਿ ਦੇਖੋ, ਲੋਕ ਸਭਾ ਵਿਧਾਨ ਸਭਾ ਦਾ ਇੱਕ ਅਲੱਗ-ਅਲੱਗ ਰੁਝਾਨ ਹੁੰਦਾ ਹੈ। ਤੁਸੀਂ ਮੈਨੂੰ ਖੁਦ ਦੱਸੋ ਕਿ ਜਿਹੜਾ ਆਦਮੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਕਿ ਐਜ਼ ਏ ਸੀਐਮ ਜਦੋਂ ਇਲੈਕਸ਼ਨ ਲੜਿਆ, ਉਹਨਾਂ ਨੇ ਵਿਧਾਇਕ ਦਾ ਆਪਣੇ ਇਲਾਕੇ ਦੇ ਵਿੱਚ, ਜਿੱਥੇ ਉਹ ਪੱਚੀ ਤੀਹ ਸਾਲ ਤੋਂ ਸੇਵਾ ਕਰ ਰਹੇ ਨੇ, ਉੱਥੇ ਇਲੈਕਸ਼ਨ ਲੜਨ ਵੇਲੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਹੂੰ ਹੂੰ
ਇਹਦਾ ਮਤਲਬ ਕਿ ਉਹਨਾਂ ਲੋਕਾਂ ਨੇ ਉਸ ਵੇਲੇ ਐਜ਼ ਏ ਵਿਧਾਨ ਸਭਾ ਉਹਨਾਂ ਨੂੰ ਸਿਲੈਕਟ ਨਹੀਂ ਕੀਤਾ।
ਨਹੀਂ ਕੀਤਾ।
ਹੁਣ ਉਸੇ ਇਨਸਾਨ ਨੂੰ ਅਗਰ ਲੋਕ ਸਭਾ 'ਚ ਜਿਹੜੇ ਲੋਕੀ ਹੈਗੇ ਨੇ ਜਲੰਧਰ ਦੇ, ਉਹਨਾਂ ਨੇ ਚੁਣਿਆ, ਤੇ ਇਹਦਾ ਮਤਲਬ ਇਹ ਹੋਇਆ ਕਿ ਜਨਤਾ ਨੇ ਵੋਟ ਜਿਹੜੇ ਪਾਏ ਉਹ ਕੇਂਦਰ ਸਰਕਾਰ ਨੂੰ ਮੱਧ ਰੱਖ ਕੇ ਪਾਏ, ਮੱਦੇਨਜ਼ਰ ਰੱਖਦੇ ਹੋਏ ਪਾਏ ਨੇ।
ਹੂੰ ਹੂੰ
ਔਰ ਉਹਨਾਂ ਦਾ ਜੋ ਹੈ ਦੇਖੋ ਪਰਸਨੈਲਿਟੀ ਉਹ ਸੇਮ ਸੀ। ਇਸ ਕਰਕੇ ਉੱਦਾਂ ਹੀ ਫਿਰ ਇੱਕ ਵਾਰੀ ਜੋ ਹੈ ਇਲੈਕਸ਼ਨ ਹੋਣ ਜਾ ਰਹੇ ਨੇ ਵਿਧਾਨ ਸਭਾ ਦੇ। ਵਿਧਾਨ ਸਭਾ ਦੇ ਇਲੈਕਸ਼ਨ ਲੋਕਾਂ ਨੇ ਪੰਜਾਬ ਸਰਕਾਰ ਵਾਸਤੇ ਪਾਣੇ ਨੇ, ਪੰਜਾਬ ਸਰਕਾਰ ਕੋਲੋਂ ਕੰਮ ਕਰਾਉਣ ਵਾਸਤੇ ਪਾਣੇ ਨੇ।
ਹਾਲਾਂਕਿ ਜਲੰਧਰ ਇਹ ਵੀ ਇੱਕ ਪਰਸੈਪਸ਼ਨ ਲੋਕਾਂ ਦੀ ਮੰਨੀ ਗਈ ਕਿ ਲੋਕਾਂ ਨੇ ਕਹਿੰਦੇ ਦਲ ਬਦਲੂਆਂ ਨੂੰ ਨਕਾਰਿਆ, ਜਿਹੜੇ ਪਾਰਟੀਆਂ ਸਵਿਚ ਕਰਕੇ ਇੱਧਰ ਦੀ ਪਾਰਟੀ ਉੱਧਰ ਛੱਡ ਕੇ, ਉੱਧਰ ਦੀ ਪਾਰਟੀ ਇੱਧਰ ਛੱਡ ਕੇ ਆਏ, ਉਹਨਾਂ ਨੂੰ ਨਕਾਰਿਆ ਔਰ ਕਹਿੰਦੇ ਚਰਨਜੀਤ ਸਿੰਘ ਚੰਨੀ ਨੂੰ, ਕਾਂਗਰਸ ਨੂੰ, ਇਸ ਕਰਕੇ ਉਹਨਾਂ ਨੇ ਜਿੱਤ ਹਾਸਲ ਕਰਵਾਈ। ਜੇਕਰ ਮੈਂ ਤੁਹਾਡਾ ਜ਼ਿਕਰ ਕਰਾਂ, ਤੁਸੀਂ ਵੀ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਹੋ, ਔਰ ਆਮ ਆਦਮੀ ਪਾਰਟੀ ਵਾਲੇ ਜਿਹੜੇ ਐਮਐਲਏ ਸੀਗੇ ਸ਼ੀਤਲ ਅੰਗੁਰਾਲ ਹੋਣੀ, ਉਹ ਭਾਜਪਾ ਚਲੇ ਗਏ ਨੇ। ਇਹ ਦੋਵਾਂ ਦੇ ਕੰਬੀਨੇਸ਼ਨ ਨੂੰ ਲੋਕੀ ਕੀ ਐਕਸੈਪਟ ਕਰਨਗੇ? ਲੋਕਾਂ ਦੀ ਕੀ ਤੁਹਾਨੂੰ ਹੁਣ ਤੱਕ ਰਾਏ ਸਮਝ ਆਈ ਹੈ? ਲੋਕਾਂ ਦੀ ਹੁਣ ਤੱਕ ਅੰਡਰਸਟੈਂਡਿੰਗ ਤੁਹਾਨੂੰ ਮੋਟੀ-ਮੋਟੀ ਕੀ ਲੱਗੀ ਹੈ?
ਦੇਖੋ, ਸਭ ਤੋਂ ਪਹਿਲੇ ਜੋ ਹੈ ਹਰ ਆਦਮੀ ਦੀ ਆਪਣੀ ਪਰਸਨੈਲਿਟੀ ਹੁੰਦੀ ਹੈ।
ਠੀਕ ਹੈ।
ਉਹਦੇ ਬਾਅਦ ਦੇਖੋ ਕਿ ਤੁਸੀਂ ਦੇਖੋ ਕਿ ਸਾਡੇ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਔਰ ਅੱਜ ਉਹ ਮੈਂਬਰ ਪਾਰਲੀਮੈਂਟ ਬਣ ਗਏ।
ਜੀ ਹੂੰ ਹੂੰ
ਸੋ ਅਗਰ ਪਾਰਟੀ ਬਦਲ ਕੇ ਲੋਕਾਂ ਨੇ ਨਕਾਰਿਆ ਹੁੰਦਾ ਤੇ ਉਹ ਐਮਪੀ ਨਾ ਬਣਦੇ।
ਹੂੰ ਹੂੰ
ਇਸ ਕਰਕੇ ਜੋ ਹੈ, ਇਸ ਕਰਕੇ ਲੋਕੀ ਪਰਸਨੈਲਿਟੀ ਦੇਖਦੇ ਨੇ।
ਪਰ ਉੱਥੇ ਜੀਪੀ ਵੀ ਹਾਰ ਗਏ, ਜੀਪੀ ਵੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਸੀ ਫਤਿਹ।
ਸੋ ਮੇਰਾ ਕਹਿਣ ਦਾ ਮਤਲਬ ਇਸ this is not a parameter.
ਹੂੰ ਹੂੰ ਹੂੰ
ਮੇਰਾ ਮਕਸਦ ਕਹਿਣ ਦਾ ਹੈਗਾ ਇਹ ਕੋਈ ਫਿਕਸ ਅਪ ਨਹੀਂ ਹੈਗਾ, ਆਦਮੀ ਦੀ ਆਪਣੀ ਆਪਣੀ ਪਰਸਨੈਲਿਟੀ ਹੁੰਦੀ ਹੈਗੀ ਹੈ।
ਮਤਲਬ ਦਲ ਦਲ ਬਦਲੂ ਵਾਲਾ ਪੈਰਾਮੀਟਰ ਪੈਰਾਮੀਟਰ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਨਹੀਂ ਮਤਲਬ ਇਹ ਹੈ ਨਹੀਂ ਹੈ ਪੈਰਾਮੀਟਰ।
ਦੇਖੋ, ਡੈਮੋਕ੍ਰੇਸੀ ਦੇ ਵਿੱਚ ਜੋ ਹੈ, ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈਗਾ, ਹਰ ਆਦਮੀ ਨੂੰ ਆਪਣਾ ਫੈਸਲਾ ਕਰਨ ਦਾ ਹੱਕ ਹੈਗਾ।
ਹੂੰ
ਦੇਖੋ ਦੇਖੋ ਅਗਰ ਅਸੀਂ ਕਿਸੇ ਪਾਰਟੀ ਨਾਲ ਹੈਗੇ ਹਾਂ ਤੇ ਅਸੀਂ ਸਾਰੀ ਜ਼ਿੰਦਗੀ ਆਖਿਰ ਤੱਕ ਉਹ ਰਹੀਏ, ਇਹ ਤੇ ਕੋਈ ਜ਼ਰੂਰੀ ਨਹੀਂ ਹੈਗਾ ਨਾ।
ਬਿਲਕੁਲ। ਹੂੰ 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 ਹੂੰ
ਆਦਮੀ ਆਪਣੇ ਡੈਮੋਕ੍ਰੇਸੀ 'ਚ ਆਪਣਾ ਸੋਚ ਦਾ ਮਾਲਕ ਹੈ, ਉਹ ਜੋ ਚਾਹੇ ਕਰ ਸਕਦਾ ਹੈ।
ਹੂੰ
ਜਿੱਦਾਂ ਅਸੀਂ ਜਦੋਂ ਚਾਹਿਆ ਲਗਾਤਾਰ ਸੇਵਾ ਆਮ ਆਦਮੀ ਭਾਜਪਾ ਦੀ ਕੀਤੀ, ਉਹਦੇ ਬਾਅਦ ਮਹਿਸੂਸ ਕੀਤਾ ਕਿ ਇੱਥੇ ਹੁਣ ਜਿਹੜਾ ਹੈਗਾ things are not going well, ਤੇ ਉਹਦੇ ਬਾਅਦ ਅਸੀਂ ਮਤਲਬ ਕਿ ਆਮ ਆਦਮੀ ਪਾਰਟੀ ਜਿਹਨੇ ਲੋਕਾਂ ਦੇ ਕੰਮ ਕਰ ਰਹੀ ਹੈ, ਆਮ ਜਨਤਾ ਦੇ ਕੰਮ ਕਰ ਰਹੀ ਹੈ, ਅਸੀਂ ਕਿਹਾ ਉਹਦੇ ਨਾਲ ਚੱਲ ਕੇ ਲੋਕਾਂ ਦੇ ਕੰਮ ਕਰੋ।
ਹੂੰ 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 ਪਰ ਸਟੇਬਿਲਿਟੀ ਵੀ ਹੋਣੀ ਜ਼ਰੂਰੀ ਹੈ, ਮੈਨੂੰ ਲੱਗਦਾ ਸਿਆਸਤ ਦੇ ਵਿੱਚ ਸਟੇਬਿਲਿਟੀ ਵੀ ਹੋਣੀ ਜ਼ਰੂਰੀ ਹੈ। ਜੇ ਆਪਾਂ ਰਿੰਕੂ ਉਹਨਾਂ ਦੀ ਐਗਜ਼ਾਮਪਲ ਲੈ ਲਈਏ ਤਾਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸਾਲ ਵੀ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਬਿਤਾਇਆ ਔਰ ਫਿਰ ਭਾਜਪਾ 'ਚ ਚਲੇ ਗਏ। ਇੱਥੋਂ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸਿਆਸਤਦਾਨਾਂ ਦੇ ਪ੍ਰਤੀ ਇੱਕ ਫਿਰ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਤਾਂ ਆਪਣੇ ਫਾਇਦੇ ਦੀ ਰਾਜਨੀਤੀ ਕਰਦੇ ਨੇ।
ਐਜ਼ ਏ ਮੈਨ ਜਿਹੜਾ ਹੈਗਾ, ਮੈਂ ਗੱਲ ਕਰਨੀ ਚਾਹਾਂਗਾ ਕਿ ਜਿਹੜੇ ਲੀਡਰ ਹਰ ਮਹੀਨੇ ਪਾਰਟੀ ਬਦਲਦੇ ਨੇ ਜਾਂ ਛੇ ਮਹੀਨਿਆਂ ਬਾਅਦ ਪਾਰਟੀ ਬਦਲਦੇ ਨੇ, that's wrong.
ਹੂੰ ਹੂੰ
ਉਹਨਾਂ ਨੂੰ ਮਤਲਬ ਕਿ ਉਹਨਾਂ ਦੀ ਕ੍ਰੈਡੀਬਿਲਿਟੀ ਖਤਮ ਹੋ ਜਾਂਦੀ ਹੈਗੀ ਹੈ।
ਹੂੰ
ਅਗਰ ਅਸੀਂ ਪਹਿਲਾਂ ਮਤਲਬ ਕਿ ਪੈਂਤੀ ਸਾਲ, ਤੀਹ ਸਾਲ ਬੀਜੇਪੀ 'ਚ ਮੈਂ ਰਿਹਾ ਹੈਗਾ, ਸੇਵਾ ਕੀਤੀ ਹੈਗੀ ਹੈ, ਉਹਦੇ ਬਾਅਦ ਮੈਂ ਕੋਈ ਸੋਲਿਡ ਰੀਜ਼ਨ ਹੋਣ ਦੇ ਕਾਰਨ ਕਾਰਨ ਹੋਣ ਦੇ ਕਾਰਨ ਮੈਂ ਪਾਰਟੀ ਜੋ ਚੇਂਜ ਕਰਕੇ ਆਮ ਆਦਮੀ ਪਾਰਟੀ 'ਚ ਆਇਆ।
ਹੂੰ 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 ਜੀ। ਹੂੰ ਹੂੰ ਹੂੰ
ਹੁਣ ਅਗਰ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਹੈਗਾ ਕਿ ਦੇਖੋ, ਸਾਡੇ ਅਰੁਣ ਨਾਰੰਗ ਜੀ, ਉਹ ਬੀਜੇਪੀ ਸਾਡੇ ਨਾਲ ਪੁਰਾਣੇ ਸਾਥੀ ਸਨ।
ਜੀ। ਹੂੰ
ਉਹਨਾਂ ਦਾ ਕਾਨੂੰਨਾਂ ਦੇ ਵੇਲੇ ਜਿਹੜਾ ਕਿਸਾਨੀ ਮੁੱਦਾ ਸੀ, ਉਹਦੇ ਵੇਲੇ ਉਹਨਾਂ ਦੇ ਨਾਲ ਵਿਰੋਧ ਹੋਇਆ, ਉਹਨਾਂ ਦੇ ਕੱਪੜੇ ਫਾੜਤੇ, ਉਹਨਾਂ ਨੂੰ ਇਨਸਲਟਡ ਹੋਇਆ, ਠੀਕ ਹੈ।
ਹੂੰ ਵਿਰੋਧ ਹੋਇਆ, ਉਹਨਾਂ ਦੇ ਕੱਪੜੇ ਤੱਕ ਫਾੜਤੇ। ਹੂੰ ਜੀ।
ਉਹਦੇ ਬਾਵਜੂਦ ਪਾਰਟੀ ਦੇ ਨਾਲ ਉਹ ਖੜੇ ਰਹੇ, ਠੀਕ ਹੈ।
ਹੂੰ
ਇਲੈਕਸ਼ਨ ਲੜਿਆ ਉਹਨਾਂ ਨੇ, ਵਿਧਾਇਕ ਦਾ ਪਤਾ ਸਾਹਮਣੇ ਹਾਰ ਹੈਗੀ ਹੈ, ਉਹਨਾਂ ਤਾਂ ਵੀ ਇਲੈਕਸ਼ਨ ਲੜਿਆ, ਐਜ਼ ਏ ਲਾਇਲਟੀ ਨਿਭਾਈ।
ਹੂੰ ਜੀ। ਹੂੰ ਹੂੰ
ਉਹਦੇ ਬਾਅਦ ਜਦੋਂ ਇਲੈਕਸ਼ਨ ਲੜ ਕੇ ਹਾਰ ਗਏ, ਤਾਂ ਉਹਦੇ ਬਾਅਦ ਜਦੋਂ ਦੁਬਾਰਾ ਪਾਰਟੀ ਉਹਨੇ, ਜਿਨ੍ਹਾਂ ਨੇ ਪਾਰਟੀ ਦਾ ਵਿਰੋਧ ਕੀਤਾ ਉਸ ਵੇਲੇ, ਮੰਨ ਲਓ ਜਾਖੜ ਫੈਮਿਲੀ ਨੇ, ਉਹਨਾਂ ਜਾਖੜ ਫੈਮਿਲੀ ਨੂੰ ਨਾਲ ਜੁਆਇਨ ਕਰਾਤਾ।
ਹੂੰ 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 ਜੀ।
ਉਹ ਬੰਦਾ ਕਿਵੇਂ ਉਸ ਪਾਰਟੀ 'ਚ ਰਹਿ ਸਕਦਾ ਹੈਗਾ ਜਿਹਨੇ ਇੰਨੀ ਕੁਰਬਾਨੀ ਦਿੱਤੀ ਹੋਈ ਪਾਰਟੀ ਦੀ, ਔਰ ਤੁਸੀਂ ਉਹਦੇ ਬਿਨਾਂ ਪੁੱਛਿਓ ਉਹਦੇ ਸਾਹਮਣੇ ਤੁਸੀਂ ਦੂਜਾ ਬੰਦਾ ਲੈ ਕੇ ਆਓ, ਤੇ ਫਿਰ ਪਾਰਟੀਆਂ 'ਚ ਬੰਦੇ ਨਹੀਂ ਰਹਿੰਦੇ।
ਹੂੰ ਹੂੰ ਹੂੰ
ਜਿਹੜੇ ਅਣਖ ਅਣਖ ਵਾਲੇ ਬੰਦੇ ਨੇ ਨਾ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ ਹੈਗਾ, ਜਿਹੜੇ ਆਪਣੀ ਨੇਕ ਕਮਾਈ ਦੇ ਨਾਲ ਕਮਾ ਕੇ ਖਾਂਦੇ ਨੇ, ਰਾਜਨੀਤੀ ਨੂੰ ਜਿਹੜੇ ਵਪਾਰ ਨਹੀਂ ਸਮਝਦੇ, ਉਹ ਨਹੀਂ ਠਹਿਰਦੇ।
ਹੂੰ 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 ਪਰ ਜੇ ਤੁਹਾਡੀ ਗੱਲ ਕਰੀਏ, ਤੁਹਾਡੇ ਤਾਂ ਪਰਿਵਾਰ ਦੀ ਇੱਕ ਲੈਗੇਸੀ ਰਹੀ ਹੈ ਔਰ ਚੁੰਨੀ ਲਾਲ ਭਗਤ ਜੀ ਤੁਹਾਡੇ ਪਿਤਾ ਜੀ ਬਤੌਰ ਇੱਥੋਂ ਦੀ ਰਿਪਰੈਜ਼ੈਂਟ ਕਰਦੇ ਰਹੇ ਕਨਸਟੀਚੁਐਂਸੀ ਨੂੰ, ਮਿਨਿਸਟਰ ਤੱਕ ਰਹੇ ਉਹ, ਤਾਂ ਕਾਡਰ ਤੁਹਾਡੇ ਨਾਲ ਉਹ ਭਾਜਪਾ ਦਾ ਜੁੜਿਆ ਹੋਇਆ ਸੀ ਔਰ ਕੀ ਉਹ ਕਾਡਰ ਵੀ ਸ਼ਿਫਟ ਹੋਇਆ? ਕਿਉਂਕਿ ਜੇ ਮੈਂ ਭਾਜਪਾ ਦੇ ਇੱਥੇ ਵੋਟ ਬੈਂਕ ਦੀ ਗੱਲ ਕਰਾਂ ਤਾਂ ਰਿੰਕੂ ਹੋਣੀ ਬਿਆਲੀ ਹਜ਼ਾਰ ਵੋਟਾਂ ਲੈ ਕੇ ਗਏ ਨੇ, ਚੰਨੀ ਹੋਣੀ ਚੁਤਾਲੀ ਹਜ਼ਾਰ ਵੋਟਾਂ ਲੈ ਕੇ ਗਏ ਨੇ ਔਰ ਤੁਸੀਂ ਪੰਦਰਾਂ ਹਜ਼ਾਰ ਵੋਟਾਂ ਹੀ ਇਕੱਠੀਆਂ ਕਰ ਸਕੇ ਲੋਕ ਸਭਾ ਵਾਸਤੇ।
ਤੁਸੀਂ ਜਿਹੜੀ ਗੱਲ ਕੀਤੀ ਹੈਗੀ, ਇਹ ਸਾਡਾ ਬੀਜੇਪੀ ਦਾ ਪਿਛੋਕੜ ਹੈਗਾ।
ਹੂੰ
ਮੇਰੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਭਾਜਪਾ ਵਾਸਤੇ ਲਗਾ ਦਿੱਤੀ ਔਰ ਉਹਨਾਂ ਨੇ, ਪਾਰਟੀ ਨੇ ਵੀ ਉਹਨਾਂ ਨੂੰ ਮਾਨ ਸਨਮਾਨ ਬਖਸ਼ਿਆ।
ਜੀ ਬਿਲਕੁਲ
ਇਹ ਤੇ ਹੈਗਾ ਕਿ ਅਗਰ ਤੁਸੀਂ ਕਿਤੇ ਕੋ ਜਾਂਦੇ ਹੋ, if we invest, you get, give and take.
Give and take.
ਦੇਖੋ ਨਾ, ਅਗਰ ਮੈਂ ਆਪਣੀ ਉਮਰ ਲਗਾ ਦਿੰਦਾ ਤੇ ਪਾਰਟੀ ਨੇ ਦਿੱਤਾ ਤੇ ਮੇਰੇ ਕੀਤੇ ਤੇ ਦਿੱਤਾ ਨਾ, ਇਹ ਦੋਨੇ ਪਾਸੇ ਇਕੁਅਲ ਹੋ ਗਿਆ, ਠੀਕ ਹੈ।
ਹੂੰ ਹੂੰ ਜੀ ਹੂੰ ਹੂੰ
ਇਸ ਕਰਕੇ ਇਹ ਹੈਗਾ, ਅਸੀਂ ਤੀਹ ਪੈਂਤੀ ਸਾਲ ਉੱਥੇ ਲਗਾਏ ਪਾਰਟੀ ਦੇ ਵਿੱਚ ਔਰ ਉਹਦੇ ਬਾਅਦ ਜਿਹੜਾ ਹੈਗਾ, ਜਦੋਂ ਮੈਂ ਦੇਖਿਆ ਕਿ ਇੱਥੇ ਹੁਣ ਤੁਹਾਨੂੰ ਮੈਂ ਪਹਿਲੇ ਦੱਸੀ ਗੱਲ ਕਿ ਤੁਹਾਡਾ ਮਾਨ ਸਨਮਾਨ ਜੋ ਠੇਸ ਪਹੁੰਚਦੀ ਹੈ, ਉਹ ਬੰਦਾ ਬਰਦਾਸ਼ਤ ਨਹੀਂ ਕਰਦਾ ਹੈਗਾ।
ਹੂੰ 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 ਹੂੰ
ਕੌਣ ਬਰਦਾਸ਼ਤ ਕਰਦਾ ਹੈ? ਜਿਨ੍ਹਾਂ ਦੀ ਰੋਜ਼ੀ ਰੋਟੀ ਚੱਲਦੀ ਹੈ ਨਾ, ਉਹ ਉੱਥੇ ਰਹਿੰਦੇ ਨੇ, ਚਲੋ ਰੋਜ਼ੀ ਰੋਟੀ ਨਾ ਜਾਏ।
ਹੂੰ ਹੂੰ ਹੂੰ
ਪਰ ਜਿਹੜੇ ਕਮਾ ਖਾਣ ਵਾਲੇ ਬੰਦੇ ਹੈਗੇ ਨੇ, ਉਹ ਤੇ ਨਹੀਂ ਰਹਿਣਗੇ।
ਹੂੰ ਤੁਹਾਨੂੰ ਹਾਲਾਂਕਿ ਆਮ ਆਦਮੀ ਪਾਰਟੀ 'ਚ ਰਿੰਕੂ ਲੈ ਕੇ ਆਉਣ ਵਾਲੇ ਸੀਗੇ, ਪਰ ਰਿੰਕੂ ਹੀ ਛੱਡ ਕੇ ਚਲੇ ਜਾਂਦੇ ਨੇ, ਤੁਸੀਂ ਰਹਿ ਜਾਂਦੇ ਹੋ। ਤਾਂ ਜਦੋਂ ਪਾਰਟੀ 'ਚ ਰਹਿ ਗਏ ਸੀ ਤਾਂ ਸੋਚਿਆ ਸੀ, ਮਹਿਸੂਸ ਕੀਤਾ ਸੀ ਕਿ ਇਕੱਲੇ ਰਹਿ ਗਏ ਹੋ, ਫੈਸਲਾ ਗਲਤ ਲੈ ਲਿਆ?
ਮੈਂ ਜਦੋਂ ਜੁਆਇਨ ਕੀਤਾ ਸੀ, ਮੈਂ ਰਿੰਕੂ ਦੇ ਕਹਿਣ ਤੇ ਨਹੀਂ ਸੀ ਕੀਤਾ, ਮੈਂ ਆਪਣੀ ਮਰਜ਼ੀ ਦੇ ਨਾਲ ਆਮ ਆਦਮੀ ਪਾਰਟੀ 'ਚ ਆਇਆ ਸੀ ਮੈਂ ਔਰ ਉਹਦੇ ਬਾਅਦ ਮੈਂ ਇੱਥੇ ਰਹਿਣ ਵਾਸਤੇ ਆਇਆ ਸੀ।
ਹੂੰ ਹੂੰ ਹੂੰ
ਮੈਂ ਕੋਈ ਆਪਣੇ ਮਤਲਬ ਵਾਸਤੇ ਛੇ ਮਹੀਨਿਆਂ ਬਾਅਦ ਪਾਰਟੀ ਬਦਲਣ ਵਾਸਤੇ ਨਹੀਂ ਸੀ ਆਇਆ, ਠੀਕ ਹੈ।
ਹੂੰ
ਸੋ ਇਸ ਕਰਕੇ ਮੈਂ ਕਿਸੇ ਦੂਜੇ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀ ਗੱਲ ਕਰਾਂਗਾ ਕਿ ਮੈਂ ਇੱਥੇ ਠਹਿਰਨ ਵਾਸਤੇ ਆਇਆ ਸੀ।
ਹੂੰ ਹੂੰ ਹੂੰ
ਮੈਂ ਲਗਾਤਾਰ ਇੱਥੇ ਪਾਰਟੀ ਦਾ ਇਮਾਨਦਾਰੀ ਨਾਲ ਕੰਮ ਕੀਤਾ। It is by nature.
ਹੂੰ ਹੂੰ
B J P 'ਚ ਰਹੇ ਹਾਂ, ਆਖਰੀ ਦਮ ਤੱਕ, ਆਖਰੀ ਦਿਨ ਤੱਕ ਅਸੀਂ ਉਹਦੀ ਪਾਰਟੀ ਵਾਸਤੇ ਕੰਮ ਕਰਦੇ ਆਏ ਹਾਂ।
ਹੂੰ ਹੂੰ
ਉਹਦੇ ਬਾਅਦ ਹੁਣ ਇਸ ਪਾਰਟੀ 'ਚ ਹਾਂ, ਇੱਥੇ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਔਰ ਪਾਰਟੀ ਨੇ ਇਸ ਗੱਲ ਨੂੰ ਦੇਖਦੇ ਹੋਏ ਸਾਡੇ ਐਫਰਟ ਨੂੰ, ਸਾਡੀ ਸੋਚ ਨੂੰ, ਸਾਡੀ ਮਿਹਨਤ ਨੂੰ ਦੇਖਦੇ ਹੋਏ ਪਾਰਟੀ ਨੇ ਟਿਕਟ ਨਵਾਜਿਆ।
ਹੂੰ ਹੂੰ ਜੀ ਹੂੰ
ਤੇ ਮੈਂ ਨਾਲ ਤੁਸੀਂ ਗੱਲ ਸ਼ੁਰੂ ਕਰਤੀ ਤੇ ਇਸ ਕਰਕੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ, ਜਿਹੜੇ ਸਾਡੇ ਸੁਪਰੀਮੋ ਨੇ, ਮੁੱਖ ਮੰਤਰੀ ਦਿੱਲੀ ਨੇ, ਉਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਸੰਗਠਨ ਮੰਤਰੀ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈਗਾ।
ਹੂੰ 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 ਹਾਲਾਂਕਿ ਕਹਿੰਦੇ ਕਿ ਸਰਕਾਰ ਨੇ ਪੂਰੀ ਤਾਕਤ ਆਪਣੀ ਇੱਥੇ ਝੋਕ ਦਿੱਤੀ ਹੈ, ਇੱਕ ਨੱਕ ਦਾ ਸਵਾਲ ਬਣਿਆ ਹੋਇਆ ਔਰ ਇਹ ਅਮੂਮਨ ਦੇਖਿਆ ਵੀ ਜਾਂਦਾ ਹੈ, ਜਦੋਂ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਬਾਈ ਇਲੈਕਸ਼ਨ ਦੇ ਵਿੱਚ ਮਸਲ, ਮਨੀ ਤੇ ਪਾਵਰ, ਇਹ ਤਿੰਨਾਂ ਚੀਜ਼ਾਂ ਦਾ ਇਸਤੇਮਾਲ ਹੁੰਦਾ ਹੈ। ਇਹ ਸਵਾਲ ਖੜੇ ਹੁੰਦੇ ਨੇ ਕਿ ਸਰਕਾਰ ਵਾਸਤੇ ਥੋੜਾ ਇੱਕ ਐਜ ਹੋ ਜਾਂਦੀਆਂ ਨੇ ਚੀਜ਼ਾਂ। ਤੁਹਾਡੀ ਸਾਰੀ ਲੀਡਰਸ਼ਿਪ ਜਲੰਧਰ ਦੇ ਵਿੱਚ ਆ ਚੁੱਕੀ ਹੈ, ਵਿਰੋਧੀ ਸਵਾਲ ਖੜੇ ਕਰਦੇ ਨੇ, ਕਹਿੰਦੇ ਜੇ ਕੰਮ ਕੀਤੇ ਹੋਏ ਨੇ ਤੇ ਸਾਰਿਆਂ ਨੂੰ ਜਲੰਧਰ ਆ ਕੇ ਡੇਰੇ ਲਾਉਣ ਦੀ ਕੀ ਲੋੜ ਹੈ?
ਤੁਸੀਂ ਤੁਸੀਂ ਦੇਖ ਲਓ ਇਸ ਗੱਲ ਦੇ, ਜੇ ਐਸੀ ਗੱਲ ਹੈਗੀ ਏ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਆਪੋਜੀਸ਼ਨ ਦਾ ਕੰਮ ਹੈ ਵਿਰੋਧ ਕਰਨਾ। ਅਗਰ ਐਸੀ ਗੱਲ ਹੈਗੀ ਏ ਤੇ ਲੋਕ ਸਭਾ ਦੇ ਵਿੱਚ ਸਾਰੀ ਇੱਕ ਤਰ੍ਹਾਂ ਇਲੈਕਸ਼ਨ ਰੱਖੇ, ਬਾਅਦ ਚ ਆਖਰ ਚ ਸਾਰੀ ਦਿੱਲੀ ਸਰਕਾਰ ਦੇ ਮਿਨਿਸਟਰ, ਮੁੱਖ ਮੰਤਰੀ ਸਾਰੇ ਇੱਥੇ ਆ ਕੇ ਬੈਠ ਗਏ, ਬੈਠ ਗਏ ਨਾ, ਉਹਨਾਂ ਨੇ ਆਪਣੇ ਉਮੀਦਵਾਰਾਂ ਵਾਸਤੇ ਐਫਰਟ ਕੀਤੀ।
ਜੀ
ਸਿਮਿਲਰਲੀ ਸਾਰੀਆਂ ਪਾਰਟੀਆਂ ਅੱਜ ਵੀ ਚੌਂਤੀ ਸਟਾਰ ਪ੍ਰਚਾਰਕ ਇੱਕ ਵਿਧਾਨ ਸਭਾ ਵਾਸਤੇ ਬੀਜੇਪੀ ਨੇ ਲਿਸਟ ਕੱਢੀ ਹੈਗੀ ਏ, ਜਿਸ 'ਚ ਹੇਮਾ ਮਾਲਿਨੀ ਦਾ ਨਾਮ ਵੀ ਹੈਗਾ, ਕਈ ਵਿੱਚ ਮੁੱਖ ਮੰਤਰੀ ਹੈਗੇ ਨੇ, ਪੂਰਵ ਮੁੱਖ ਮੰਤਰੀ।
ਬਿਲਕੁਲ ਜੀ ਹੂੰ ਜੀ
ਹਾਂਜੀ, ਸੋ ਹਰ ਪਾਰਟੀ ਆਪਣੇ ਉਮੀਦਵਾਰ ਨੂੰ ਜਿਤਾਉਣ ਵਾਸਤੇ ਸਾਰੀ ਐਫਰਟ ਕਰਦੀ ਹੈਗੀ ਤੇ ਇਹ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਇਹ 'ਚ ਮੇਰਾ ਨਹੀਂ ਖਿਆਲ ਕੋਈ ਗਲਤ ਹੈਗਾ।
ਹੂੰ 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 ਹੂੰ
ਮੁੱਖ ਮੰਤਰੀ ਸਾਹਿਬ ਵੀ ਇੱਥੇ ਕੰਮ ਕਰ ਰਹੇ ਨੇ।
ਮੁੱਖ ਮੰਤਰੀ ਸਾਹਿਬ ਨੇ ਤਾਂ ਕਹਿੰਦੇ ਰਿਹਾਇਸ਼ ਤੱਕ ਲੈ ਲਈ ਹੈ, ਉਹ ਜਲਦੀ ਇੱਥੇ ਆ ਕੇ ਡੇਰੇ ਵੀ ਲਾਉਣਗੇ।
ਉਹਨਾਂ ਨੇ ਉਹਨਾਂ ਨੇ ਐਕਚੁਅਲੀ ਇਲੈਕਸ਼ਨ ਵਾਸਤੇ ਨਹੀਂ ਲਈ, ਉਹਨਾਂ ਨੇ ਪਰਮਾਨੈਂਟ ਲਈ ਹੈਗੀ ਹੈ, ਤਾਂ ਕਿ ਉਹਨਾਂ ਨੇ ਮਾਲਵੇ ਮਾਝੇ ਨੂੰ ਦੇਖਦੇ ਹੋਏ ਕੱਲ੍ਹ ਨੂੰ ਇੱਥੇ ਰਹਿਣਗੇ, ਲਗਾਤਾਰ ਰਹਿਣਗੇ, ਤਾਂ ਕਿ ਲੋਕਾਂ ਨੂੰ ਚੰਡੀਗੜ੍ਹ ਦੀ ਬਜਾਏ ਇਹ ਨੇੜੇ ਜਗ੍ਹਾ ਮਿਲੇਗੀ ਤੇ ਆਪਣੀ ਗੱਲ ਰੱਖ ਸਕਣਗੇ, ਆਪਣੀ ਕੋਈ ਸਮੱਸਿਆ ਚਰਚਾ ਕਰ ਸਕਣਗੇ।
ਹੂੰ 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 ਹਾਲਾਂਕਿ Mahinder Bhagat ਜੀ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਹੀ ਇੱਥੋਂ ਦੀ ਵਿਧਾਇਕ ਸੀ ਸ਼ੀਤਲ ਅੰਗੁਰਾਲ, ਭਾਜਪਾ ਚਲੇ ਜਾਂਦੇ ਨੇ, ਉਹ ਫਿਰ ਰਿਜ਼ਾਈਨ ਕਰਦੇ ਨੇ ਔਰ ਬਾਈ ਇਲੈਕਸ਼ਨ ਹੁਣ ਹੋ ਰਹੀ ਹੈ। ਇਹਨਾਂ ਸਭ ਪੀਰੀਅਡ ਦੇ ਦੌਰਾਨ ਇੱਕ ਸਵਾਲ ਜਲੰਧਰ ਵੈਸਟ ਕਨਸਟੀਚੁਐਂਸੀ ਦੇ ਵਿੱਚ ਅਕਸਰ ਉੱਭਰਦਾ ਰਿਹਾ, ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਦਾ ਰਿਹਾ ਕਿ ਇੱਥੇ ਸੱਟਾ ਬਹੁਤ ਜ਼ਿਆਦਾ ਹੈ, ਇੱਥੇ ਲੋਟਰੀ ਸਿਸਟਮ ਬਹੁਤ ਜ਼ਿਆਦਾ ਹੈ। ਤੁਹਾਡੀ ਸਰਕਾਰ ਹੈ, ਕੀ ਇਸ ਦੇ ਉੱਤੇ ਨਕੇਲ ਲੱਗ ਪਾਊਗੀ? ਕੀ ਪਹਿਲਾਂ ਚੱਲ ਰਿਹਾ ਸੀ ਜਾਂ ਫਿਰ ਹੁਣ ਜਿਸ ਤਰੀਕੇ ਨਾਲ ਤੁਸੀਂ ਇੱਥੋਂ ਕੰਟੈਸਟ ਕਰ ਰਹੇ ਹੋ, ਜੇ ਤੁਸੀਂ ਆਉਂਦੇ ਹੋ ਤਾਂ ਕੀ ਤੁਸੀਂ ਨਕੇਲ ਕਸ ਕਸਣ ਦੇ ਵਿੱਚ ਇਸ ਦੇ ਵਿੱਚ ਕਾਮਯਾਬ ਹੋਵੋਗੇ?
ਕਿਸੇ ਵੀ ਇਲਾਕੇ ਦੇ ਵਿੱਚ ਅਗਰ ਕੋਈ ਮਾੜਾ ਕੰਮ ਹੁੰਦਾ ਹੈ, ਇੱਕ ਤੇ ਉਹ ਪੁਲਿਸ ਦੀ ਸਹਿਮਤੀ ਨਾਲ ਹੁੰਦਾ ਹੈ, ਇੱਕ ਉਸ ਹਲਕੇ ਦੇ ਰੈਪਰੈਜ਼ੈਂਟੇਟਿਵ ਦੀ ਸਹਿਮਤੀ ਨਾਲ ਹੁੰਦਾ ਹੈ।
ਹੂੰ ਜੀ ਹੂੰ
ਅਗਰ ਹਲਕੇ ਦਾ ਰੈਪਰੈਜ਼ੈਂਟੇਟਿਵ ਚਾਹੇ ਕਿ ਮੈਂ ਆਪਣੇ ਇਲਾਕੇ 'ਚ ਕੋਈ ਬੁਰਾਈ ਨਹੀਂ ਆਉਣ ਦੇਣੀ, ਤੇ ਉੱਥੇ ਬੁਰਾਈ ਨਹੀਂ ਆ ਸਕਦੀ।
ਹੂੰ ਤੁਹਾਡੇ ਤੱਕ ਵੀ ਆਉਂਦੀਆਂ ਸੀ ਖਬਰਾਂ ਇਹ ਜਦੋਂ ਸ਼ੀਤਲ ਹੋਣੀ ਐਮਐਲਏ ਸੀ, ਤੁਹਾਡੇ ਤੱਕ ਆਉਂਦੀਆਂ ਸੀ ਕਿ ਸੱਟਾ ਚੱਲ ਰਿਹਾ ਹੈ?
ਹਾਂਜੀ, ਸਾਡੇ ਹਲਕੇ ਜਲੰਧਰ ਵੈਸਟ ਵਿੱਚ ਜੋ ਹੈ, ਬੱਚਾ ਬੱਚਾ ਜਾਣਦਾ ਹੈ ਕਿ ਨਸ਼ਾ ਕੌਣ ਵਿਕਾਉਂਦਾ ਹੈ ਔਰ ਨਸ਼ਾ ਕੌਣ ਕੌਣ ਵੇਚਦਾ ਹੈ।
ਹੂੰ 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 ਹੂੰ
ਜਨਤਾ ਹੈ, ਸਭ ਜਾਣਤੀ ਹੈ, ਤੁਹਾਨੂੰ ਪਤਾ ਹੀ ਹੈਗਾ। ਇਸ ਕਰਕੇ ਸਭ ਨੂੰ ਪਤਾ ਹੈਗਾ, ਇਸ ਕਰਕੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਜੀ
ਇਸ ਕਰਕੇ ਸਭ ਨੂੰ ਪਤਾ ਹੈ ਕੌਣ ਮਾੜੇ ਕੰਮ ਕਰਦਾ ਹੈਗਾ।
ਹੂੰ
ਇਸ ਹਲਕੇ ਦਾ ਜੋ ਮਾੜਾ ਹਾਲ ਹੋਇਆ ਲੋਕਾਂ ਨੂੰ ਪਤਾ ਹੈ।
ਹੂੰ
ਇਸ ਕਰਕੇ ਹੀ ਇਸ ਵਾਰੀ ਜੋ ਹੈ, ਜਿਹੜੇ ਮੈਨੂੰ ਪਹਿਲੇ ਕਿਹਾ ਗਿਆ ਕਿ ਅਗਰ ਕੋਈ ਬੰਦਾ ਹਲਕੇ ਦਾ ਜਿਹੜਾ ਹੁੰਦਾ ਵਾਲੀ ਵਾਰਸ ਹੁੰਦਾ ਹੈ, ਉਹੀ ਤੁਹਾਡੇ ਘਰ 'ਚ ਅਗਰ ਕੋਈ ਝਗੜਾ ਹੁੰਦਾ ਹੈ, ਹੈਡ ਆਫ the family ਜਿਹੜਾ ਮਾਂ ਬਾਪ ਹੁੰਦਾ, ਮਾਂ
ਕਿਸਨੇ ਕੀਤਾ, ਕਿਹਨੇ ਕੀਤਾ ਉਹ ਮਾੜਾ ਹਾਲ? ਹੂੰ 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 ਪਰ ਪਾਰਟੀ ਨੇ ਉਹਨਾਂ ਨੂੰ ਹੀ ਦੋ ਸਾਲ ਐਮਐਲਏ ਬਣਾ ਕੇ ਰੱਖਿਆ, ਪਾਰਟੀ ਦੇ ਵਿੱਚ ਹੀ ਰਹੇ ਉਹ, ਪਾਰਟੀ ਦਾ ਹਿੱਸਾ ਸੀ।
ਜਿਹੜਾ ਬੰਦਾ ਐਮ ਐਮ ਐਲ ਏ ਬਣ ਜਾਂਦਾ ਹੈਗਾ, ਉਸ ਨੂੰ ਤੇ ਦੇਖੋ ਉਹ ਤੇ ਪੰਜ ਸਾਲ ਵਾਸਤੇ ਬਣਦਾ ਹੈਗਾ, ਤੇ ਉਹ ਪੰਜ ਸਾਲ ਵਾਸਤੇ ਬਣੇ ਸੀ।
ਹੂੰ ਜੀ
ਪਾਰਟੀ ਜਿਹੜੀ ਹੈਗੀ ਹੈ ਉਹਨੂੰ ਸਮਝਾ ਸਕਦੀ ਹੈਗੀ ਹੈ ਲੋਕਾਂ ਨੂੰ, ਆਪਣੇ ਬੰਦਿਆਂ ਨੂੰ ਵੀ ਤੁਸੀਂ ਬੰਦੇ ਕੰਮ ਮਾੜੇ ਕੰਮ ਨਾ ਕਰੋ।
ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਕਿਹਾ, ਉਹਦੇ ਬਾਵਜੂਦ ਨਹੀਂ ਕੀਤਾ।
ਪਰ ਓਵਰਆਲ ਸਰਕਾਰ ਤੁਹਾਡੀ ਹੈ, ਹੁਣ ਭਾਵੇਂ ਉਹ ਕਿਤੇ ਹੋਰ ਚਲੇ ਗਏ ਜਾਂ ਜਿਹੜਾ ਵੀ ਵਿਅਕਤੀ ਹੈ ਕੋਈ ਇਹ ਕੰਮ ਕਰ ਰਿਹਾ ਹੈ ਤਾਂ ਉਸ ਦੇ ਉੱਤੇ ਪਾਰਟੀ ਤਾਂ ਸਰਕਾਰ ਤਾਂ ਨਕੇਲ ਕੱਸ ਸਕਦੀ ਹੈ।
ਹੁਣ ਮੇਰੀ ਸਾਡੀ ਪ੍ਰਾਇੋਰਟੀ ਹੋਏਗੀ ਕੱਲ੍ਹ ਤੋਂ, ਅਗਰ ਪਰਮਾਤਮਾ ਸਾਨੂੰ ਮੈਨੂੰ ਜਨਤਾ ਦਾ ਅਸ਼ੀ ਆਸ਼ੀਰਵਾਦ ਮਿਲਦਾ ਹੈਗਾ, ਤੇ ਮੇਰਾ ਸਭ ਤੋਂ ਪ੍ਰਾਇੋਰਟੀ ਹੋਏਗੀ ਪਹਿਲਾਂ ਹਲਕੇ ਨੂੰ ਇੱਕ ਅੱਛਾ ਪਿਆਰ ਮੁਹੱਬਤ ਵਾਲਾ ਮਿਲਣਸਾਰ ਇਲਾਕਾ ਬਣਾਇਆ ਜਾਏ।
ਹੂੰ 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 ਹੂੰ
ਇੱਥੇ ਕਿਸੇ ਦੀ ਕੋਈ ਚੋਰੀ ਨਾ ਹੋਵੇ, ਕੋਈ ਸਨੈਚਿੰਗ ਨਾ ਹੋਏ, ਮਾੜੇ ਕੰਮ ਨਾ ਹੋਣ, ਲਾਟਰੀ ਦੜਾ ਸੱਟਾ ਨਾ ਲੱਗਦਾ ਹੋਵੇ, ਇੱਥੇ ਇੱਕ ਬਹੁਤ ਅੱਛਾ ਫੈਮਿਲੀ ਮਾਹੌਲ ਬਣੇ, ਤਾਂ ਕਿ ਅਸੀਂ ਅਸੀਂ ਜੋ ਹੈ ਹਲਕਾ, ਜਿਸ ਹਲਕੇ ਦਾ ਜੋ ਹਾਲਾਤ ਅਗਰ ਠੀਕ ਨਹੀਂ ਹੈਗੇ ਤੇ ਰੈਪਰੈਜ਼ੈਂਟੇਟਿਵ ਦਾ ਕੋਈ ਫਾਇਦਾ ਨਹੀਂ।
ਹੂੰ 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 ਕਿਉਂਕਿ ਤੁਹਾਡੇ ਜਿਹੜੇ ਆਪੋਜੀਸ਼ਨ ਦੇ ਤੁਹਾਡੇ ਸਾਥੀ ਨੇ, ਤੁਹਾਨੂੰ ਜਿਹੜੇ ਕੰਟੈਸਟ ਕਰ ਰਹੇ ਨੇ ਆਪੋਜੀਸ਼ਨ ਦੇ ਵਿੱਚ, ਉਹ ਇਹੀ ਸਵਾਲ ਕਰ ਰਹੇ ਨੇ Mahinder Bhagat ਜੀ ਕਿ ਇੱਥੇ ਲਾਅ ਐਂਡ ਆਰਡਰ ਸਹੀ ਨਹੀਂ ਹੈ, ਇੱਥੇ ਸੱਟਾ, ਇੱਥੇ ਜੂਆ ਬਹੁਤ ਜ਼ਿਆਦਾ ਹੈ, ਨਸ਼ੇ ਦਾ ਕਹਿਰ ਇੱਥੇ ਕਹਿੰਦੇ ਵਰਤਦਾ ਪਿਆ ਹੈ। ਕਿਸੇ ਬਸਤੀ ਦਾ ਉਹ ਜ਼ਿਕਰ ਕਰ ਰਹੇ ਸੀ, ਕਹਿੰਦੇ ਉੱਥੇ ਜਾ ਕੇ ਦੇਖ ਕੇ ਆਓ, ਇੱਕ ਹਰ ਘਰ ਦੇ ਵਿੱਚ ਮਾਵਾਂ ਵਿਲਕਦੀਆਂ ਪਈਆਂ, ਰੋਂਦੀਆਂ ਨੇ ਪਈਆਂ।
ਬਿਲਕੁਲ ਠੀਕ, ਤੁਸੀਂ ਬਿਲਕੁਲ ਸਹੀ ਕਿਹਾ ਹੈਗਾ। ਇਹੋ ਹੀ ਗੱਲ ਹੈਗੀ ਹੈ ਕਿ ਜੋ ਇੱਥੇ ਨਸ਼ਾ ਵਿਕਦਾ ਪਿਆ, ਉਹ ਸਾਡੇ ਬੱਚੇ ਨੌਜਵਾਨਾਂ ਦੀ ਮੌਤਾਂ ਹੋ ਰਹੀਆਂ ਹੈਗੀਆਂ।
ਹੂੰ ਹੂੰ
ਇਹੋ ਹੀ ਗੱਲ ਹੈਗੀ ਏ ਕਿ ਜੋ ਜਨਤਾ ਹੈਗੀ, ਸਾਨੂੰ ਪਤਾ ਹੈਗਾ ਬਈ ਨਸ਼ਾ ਜਿਹੜਾ ਆਇਆ ਹੈਗਾ ਨਾ, ਉਹਨਾਂ ਨੂੰ ਪੁੱਛਣਾ ਭਗਤ ਜੀ ਵੇਲੇ ਇੱਦਾਂ ਨਸ਼ਾ ਹੁੰਦਾ ਸੀ ਕੋਈ?
ਹੂੰ ਹੂੰ
ਨਹੀਂ ਸੀ ਹੁੰਦਾ। ਸਾਰੇ ਸਭ ਪਾਸੇ ਸੁੱਖ ਸ਼ਾਂਤੀ ਹੁੰਦੀ ਸੀ, ਕਿਉਂਕਿ ਅਸੀਂ ਸਪੋਰਟ ਨਹੀਂ ਸੀ ਕਰਦੇ।
ਹੂੰ
ਮੇਰੇ ਮੇਰੇ ਪਿਤਾ ਜੀ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਨਾ ਸਪੋਰਟ ਕਰਦੇ ਸੀ, ਨਾ ਪੁਲਿਸ ਨੂੰ ਇਨਕਰੇਜ ਕਰਦੇ ਸੀ।
ਹੂੰ
ਅਸੀਂ ਕਦੇ ਨਹੀਂ ਕਿਹਾ। ਇਸ ਕਰਕੇ ਉਸ ਵੇਲੇ ਬੁਰਾਈ ਨਹੀਂ ਸੀ ਹੈਗੀ।
ਹੂੰ
ਬੁਰਾਈ ਤਾਂ ਹੀ ਆਉਂਦੀ ਜਦੋਂ ਉੱਥੇ ਕੋਈ ਮੌਕਾ ਦਿੱਤਾ ਜਾਵੇ।
ਜੀ।
ਇਸ ਕਰਕੇ ਜੋ ਹੈ ਅਸੀਂ ਪਹਿਲੇ ਵੀ ਹਾਲਾਤ ਚੰਗੇ ਹਨ, ਅਸੀਂ ਇਹੋ ਹਾਲਾਤ ਪਹਿਲੇ ਵਾਲੇ ਲਿਆਉਣਾ ਚਾਹੁੰਦੇ ਹੈਗੇ ਹਾਂ।
ਮੁਕਾਬਲਾ ਕਿਸ ਨਾਲ ਦੇਖਦੇ ਤੁਸੀਂ ਆਪਣਾ?
ਔਰ ਅੱਜ ਜੋ ਮੁਕਾਬਲਾ ਹੈ, ਜੋ ਨਜ਼ਰ ਆਉਂਦਾ ਹੈਗਾ, ਸਾਡਾ ਕਾਂਗਰਸ ਨਾਲ ਮੁਕਾਬਲਾ ਹੈਗਾ, ਕਾਂਗਰਸ ਨਾਲ ਮੁਕਾਬਲਾ ਹੈਗਾ।
ਹੂੰ
ਔਰ ਉਹਦੇ ਬਾਵਜੂਦ ਜਿਹੜਾ ਹੈਗਾ ਅਸੀਂ ਨਾ, ਚੰਨੀ ਦੀ ਲਹਿਰ ਕੋਈ ਨਹੀਂ ਹੈਗੀ ਇੱਥੇ।
ਚੰਨੀ ਦੀ ਲਹਿਰ ਅਜੇ ਵੀ ਬਰਕਰਾਰ ਹੈ? ਹੂੰ
ਜਿਹੜਾ ਹੈਗਾ ਨਾ ਨੇਚਰਲੀ, ਮਤਲਬ ਕਿ ਜਿਹੜਾ ਹਰ ਪਾਰਟੀ ਦੀ ਆਪਣੀ ਵੋਟ ਹੁੰਦੀ ਹੈਗੀ ਹੈ, ਔਰ ਚੰਨੀ ਦਾ ਕੰਮ ਤੇ ਮੁੱਕ ਗਿਆ।
ਹੂੰ ਭਗਤ ਦੀ ਲਹਿਰ ਹੈ ਫਿਰ?
ਹਾਂਜੀ, ਇੱਥੇ ਆਮ ਆਦਮੀ ਪਾਰਟੀ ਦੀ ਲਹਿਰ ਹੈਗੀ, ਇੱਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਲਹਿਰ ਹੈਗੀ ਹੈ, ਜਿਨ੍ਹਾਂ ਨੇ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਜਿਨ੍ਹਾਂ ਨੇ ਬਿਜਲੀ ਨੱਬੇ ਪਰਸੈਂਟ ਲੋਕਾਂ ਨੂੰ ਫ੍ਰੀ ਦਿੱਤੀ, ਜਿਨ੍ਹਾਂ ਨੇ ਅੱਛੇ ਸਕੂਲ ਬਣਾਏ।
ਮਹਿੰਦਰ ਭਗਤ ਉਹਨਾਂ ਦੀ ਲਹਿਰ ਹੈ? ਹੂੰ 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 ਹੂੰ
ਔਰ ਅੱਜ ਬੱਚੇ ਬੱਚਾ ਸਾਰਾ ਜਾਣਦਾ ਹੈ ਕਿ ਜਿਹੜਾ ਹੈਗਾ ਸਰਕਾਰ ਜੀ ਕੰਮ ਕਰ ਰਹੀ ਹੈਗੀ ਹੈ ਔਰ ਅਸੀਂ ਇਹਨਾਂ ਨੂੰ ਵੋਟ ਪਾਉਣਾ ਹੈ, ਕਿਉਂਕਿ ਹੁਣ ਉਹਨਾਂ ਲੋਕਾਂ ਨੂੰ ਪਤਾ ਹੈ ਕਿ ਸਰਕਾਰ ਜਿਹੜੀ ਹੋਏਗੀ ਮੌਜੂਦਾ ਉਹੀ ਸਾਡੇ ਕੰਮ ਕਰਾ ਸਕੇਗੀ, ਉਹਦਾ ਵਿਧਾਇਕ ਹੋਣਾ ਚਾਹੀਦਾ ਹੈ।
ਹੂੰ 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 ਭਾਜਪਾ ਨੂੰ ਕਿਵੇਂ ਵੇਖ ਰਹੇ ਹੋ ਇੱਥੇ ਐਜ਼ ਆ ਆਪਣਾ ਆਪੋਜੀਸ਼ਨ? ਕਿਉਂਕਿ ਇੱਕ ਪਾਸੇ ਰਿੰਕੂ ਨੇ ਜਿਹੜੇ ਕਿ ਐਮਪੀ ਦੀ ਚੋਣ ਲੜੇ, ਇੱਕ ਪਾਸੇ ਸ਼ੀਤਲ ਅੰਗੁਰਾਲ ਨੇ, ਔਰ ਦੋਵੇਂ ਇੱਥੋਂ ਦੀ ਐਮਐਲਏ ਰਹਿ ਚੁੱਕੇ ਨੇ। ਸ਼ੀਤਲ ਅੰਗੁਰਾਲ ਮੌਜੂਦਾ ਐਮਐਲਏ ਸੀ, ਰਿਜ਼ਾਈਨ ਕੀਤਾ, ਉਸ ਤੋਂ ਪਹਿਲਾਂ ਰਿੰਕੂ ਹੋਣੀ ਐਮਐਲਏ ਸੀਗੇ। ਤਾਂ ਲੱਗਦਾ ਕਿ ਦੋਵੇਂ ਇੱਕੋ ਪਾਰਟੀ ਦੇ ਵਿੱਚ ਨੇ, ਉਹ ਤੁਹਾਨੂੰ ਆਪਣੇ ਕੋਈ ਸਾਹਮਣੇ ਉਹ ਖਤਰਨਾਕ ਚੀਜ਼ਾਂ ਲੱਗਦੀਆਂ ਨੇ ਉਹ?
ਦੇਖੋ ਜੀ, ਜਿਹੜੇ ਪਿੱਛੇ ਵੋਟਾਂ ਪਈਆਂ, ਬੀਜੇਪੀ ਨੂੰ ਵੋਟਾਂ ਪਈਆਂ ਹੈਗੀਆਂ, ਉਹ
ਹੂੰ ਰਾਮ ਮੰਦਰ ਫੈਕਟਰ ਚੱਲਿਆ।
ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਕਾਰਨ ਪਈਆਂ, ਉਹਨਾਂ ਨੂੰ ਪਈਆਂ ਵੋਟਾਂ।
ਹੂੰ ਹੂੰ
ਇਹਨਾਂ ਨੇ ਦੇਖੋ ਕਿ ਤੁਸੀਂ ਹੈਰਾਨ ਹੋਵੋਗੇ ਗਗਨ ਜੀ, ਹੈਰਾਨ ਹੋਵੋਗੇ ਕਿ ਕੋਈ ਪੋਸਟਰ ਲੱਗਣ, ਲੋਕ ਸਭਾ ਦਾ ਇਲੈਕਸ਼ਨ ਹੋਵੇ, ਉਮੀਦਵਾਰ ਦੀ ਫੋਟੋ ਨਾ ਲੱਗ ਲੱਗਦੀ ਹੋਈ ਮੋਦੀ ਸਾਹਿਬ ਦੀ ਫੋਟੋ ਲੱਗਦੀ ਹੈ।
ਜੀ ਹੂੰ ਹੂੰ ਹੂੰ
ਪੋਸਟਰਾਂ ਵਿੱਚ, ਫਲੈਕਸਾਂ ਵਿੱਚ ਫੋਟੋ ਕਦੀ ਲੱਗਦੀ ਸੀ ਮੋਦੀ ਸਾਹਿਬ ਦੀ, ਉਮੀਦਵਾਰ ਦੀ ਫੋਟੋ ਵੀ ਨਹੀਂ ਲਗਾਈ ਜਾਂਦੀ ਰਹੀ।
ਹੂੰ
ਕਿਤਨਾ ਮਤਲਬ ਬੀਜੇਪੀ ਤੋਂ ਮਤਲਬ ਜਿਹੜਾ ਹੈਗਾ ਵੋਟ ਮੰਗਦੀ ਸੀ ਕਿ ਉਹਨਾਂ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਸੀ ਹੈਗਾ ਸਾਡੇ ਉਮੀਦਵਾਰ ਨੂੰ ਵੋਟਾਂ ਪਾਉਣਗੇ।
ਹੂੰ ਜੀ।
ਇਸ ਕਰਕੇ ਜੋ ਹੈ ਪਹਿਲੀਆਂ ਜਿਹੜੀਆਂ ਵੋਟਾਂ ਪਈਆਂ ਉਹਦਾ ਕੋਈ ਕੰਸਰਨ ਨਹੀਂ ਹੈਗਾ।
ਹੂੰ
ਹੁਣ ਜਿਹੜੀਆਂ ਵੋਟਾਂ ਪਹਿਲਾਂ ਮੋਦੀ ਸਾਹਿਬ ਦੇ ਮੂੰਹ ਨੂੰ ਪਾਈਆਂ, ਰਾਮ ਜਨਮ ਭੂਮੀ ਦੇ ਕਾਰਨ ਪੈ ਗਈਆਂ।
ਹੂੰ ਜੀ
ਹੁਣ ਜਿਹੜੀਆਂ ਵੋਟਾਂ ਪੈਣੀਆਂ ਉਸ ਉਮੀਦਵਾਰ ਨੂੰ ਪੈਣੀਆਂ।
ਹੂੰ
ਉਮੀਦਵਾਰ ਕੈਸਾ ਹੈ, ਉਹਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਉਣੀਆਂ।
ਹੂੰ ਹਾਲਾਂਕਿ ਸ਼ੀਤਲ ਕਹਿੰਦੇ ਕਿ ਮੈਂ ਇਹਨਾਂ ਢਾਈ ਸਾਲਾਂ ਦੇ ਵਿੱਚ ਲੋਕਾਂ ਦੇ ਮੁੱਦੇ ਬੜੇ ਹੱਲ ਕਰਵਾਉਣ ਦੀ ਕੋਸ਼ਿਸ਼ਾਂ ਕੀਤੀਆਂ, ਪਰ ਅਜੇ ਵੀ ਜੇ ਲੋਕਾਂ ਦੇ ਵਿੱਚ ਜਾਓ ਤਾਂ ਉਹੀ ਮੁੱਦੇ ਨੇ, ਗਲੀਆਂ, ਨਾਲੀਆਂ, ਪਾਣੀ ਦੇ ਟਰੀਟਮੈਂਟ ਦਾ ਮੁੱਦਾ, ਪਾਣੀ ਖਰਾਬ ਆਉਣ ਦਾ ਇੱਥੇ ਮੁੱਦਾ ਬਹੁਤ ਲੋਕਾਂ ਦੇ ਵਿੱਚ ਚੱਲ ਰਿਹਾ ਕਿ ਪਾਣੀ ਸਾਫ਼ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ। ਤਾਂ ਇਹ ਚੀਜ਼ਾਂ ਕਿਵੇਂ ਅਜੇ ਤੱਕ ਲਮਕਦੀਆਂ ਹੀ ਆਉਂਦੀਆਂ ਨੇ, ਇੰਨਾ ਸਾਲ ਆਜ਼ਾਦੀ ਨੂੰ ਹੋ ਗਏ, ਪਰ ਲੋਕੀ ਅਜੇ ਵੀ ਉਹਨਾਂ ਚੀਜ਼ਾਂ ਦੇ ਵਿੱਚ ਹੀ ਉਲਝੇ ਪਏ ਨੇ ਮਹਿੰਦਰ ਜੀ।
ਦੇਖੋ, ਇਹਦੀ ਗੱਲ ਤੁਸੀਂ ਕਹੀ ਹੈਗੀ ਨਾ, ਇਹ ਲੋਕਾਂ ਨੇ ਕੌਂਸਲ ਲੈਵਲ ਦੇ ਕੰਮ ਹੁੰਦੇ ਨੇ, ਸੀਵਰੇਜ, ਵਾਟਰ ਸਪਲਾਈ, ਸਮੱਸਿਆਵਾਂ ਹੱਲ ਕਰਨੀਆਂ।
ਹੂੰ ਜੀ
ਸੱਤਰ ਸਾਲ ਦਾ ਸਿਸਟਮ ਜਿਹੜਾ ਖਰਾਬ ਕੀਤਾ ਗਿਆ ਹੈਗਾ, ਉਹਦੇ ਕਾਰਨ ਸਮੱਸਿਆ ਆ ਰਹੀਆਂ।
ਹੂੰ
ਪਲੱਸ ਅਗਰ ਤੁਸੀਂ ਦੇਖੋ, ਅਗਰ ਅੱਜ ਉਹ ਗੱਲ ਕਰ ਰਹੇ ਨੇ, ਇਹ ਜਿਹੜੀਆਂ ਵੀ ਸਮੱਸਿਆ ਹੈਗੀਆਂ, ਮੈਂ ਕਿਸੇ ਟਾਈਮ ਹੈਰਾਨ ਹੁੰਨਾ, ਜਿਨ੍ਹਾਂ ਲੋਕਾਂ ਨੇ ਸਮੱਸਿਆ ਹੱਲ ਕਰਨੀਆਂ ਹਨ ਉਹਨਾਂ ਨੇ ਕੀਤੀਆਂ ਨਹੀਂ, ਅੱਜ ਕਹਿ ਰਹੇ ਨੇ ਸਮੱਸਿਆ ਹੈਗੀਆਂ ਨੇ।
ਹੂੰ
ਉਹ ਤੁਹਾਡੀ ਜ਼ਿੰਮੇਵਾਰੀ ਸੀ ਸੱਤ ਸਾਲ, ਤੁਸੀਂ ਪੰਜ ਸਾਲ ਕਾਂਗਰਸ ਦਾ ਐਮਐਲਏ ਰਿਹਾ, ਅੱਜ ਦੋ ਸਾਲ ਐਮ ਰਿਹਾ M L A from Aam Aadmi Party.
ਹੂੰ ਮਿਲੇ
M L A as a individual he was responsible as a person ਕਿ ਤੁਸੀਂ ਸੱਤ ਸਾਲ ਕਿਉਂ ਨਹੀਂ ਕੰਮ ਕਰਾਏ ਗਏ?
ਹੂੰ ਜੀ ਹੂੰ
ਅੱਜ ਤੁਸੀਂ ਕਹਿ ਰਹੇ ਹੈਗੇ ਜੀ ਕੰਮ ਨਹੀਂ ਹੋ ਰਹੇ, ਸੀਵਰੇਜ ਨਹੀਂ ਚੱਲਦਾ, ਵਾਟਰ ਸਪਲਾਈ ਨਹੀਂ ਚੱਲਦੀ। ਉਹ ਤੁਸੀਂ ਤਾਂ ਕੰਮ ਕਰਾਉਣੇ ਸਨ, ਤੁਸੀਂ ਕਰਾਏ ਨਹੀਂ। ਅੱਜ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਗੱਲ ਹੋ ਗਈ ਨਾ ਕਿ ਤੁਸੀਂ ਤਾਂ ਕੰਮ ਕਰਾਏ ਨਹੀਂ, ਹੁਣ ਤੁਸੀਂ ਉਲਾਂਭੇ ਦੇਣ ਦੇ ਹੋ ਕਿ ਕੰਮ ਨਹੀਂ ਹੋਏ।
ਹੂੰ ਹੂੰ
ਇਸ ਕਰਕੇ ਕੰਮ ਕਰਾਏ ਹੋਣ ਤੇ ਫਿਰ ਇੱਦਾਂ ਦੀ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਅਸੀਂ ਕੰਮ ਕਰਾਵਾਂਗੇ, ਪਹਿਲਾਂ ਵੀ ਕਰਾਉਂਦੇ ਰਹੇ ਹਾਂ, ਹੁਣ ਵੀ ਅਸੀਂ ਕੰਮ ਕਰਾਵਾਂਗੇ।
ਵੈਸੇ ਸਿਆਸਤ ਦੀ ਤਸਵੀਰ ਵੱਖਰੀ ਨਹੀਂ ਲੱਗਦੀ? ਕਿਸੇ ਟਾਈਮ ਤੁਸੀਂ ਰਿੰਕੂ ਹੋਣਾਂ ਵਾਸਤੇ ਪ੍ਰਚਾਰ ਕੀਤਾ ਸੀ ਵੋਟਾਂ ਪਾਉਣ ਵਾਸਤੇ, ਜਦੋਂ ਉਹ ਬਾਈ ਇਲੈਕਸ਼ਨ ਲੜ ਰਹੇ ਸੀ ਐਮਪੀ ਦੀ, ਉਹ ਭਾਜਪਾ ਚਲੇ ਗਏ। ਔਰ ਜਿਹੜੇ ਸ਼ੀਤਲ ਇੱਥੋਂ ਦੇ ਐਮਐਲਏ ਸੀਗੇ, ਉਹਨਾਂ ਨੇ ਕਿਸੇ ਟਾਈਮ ਤੁਹਾਡੇ, ਜਦੋਂ ਤੁਸੀਂ ਬੀਜੇਪੀ ਦੇ ਵੱਲੋਂ ਕੰਟੈਸਟ ਕਰਦੇ ਹੁੰਦੇ ਸੀ, ਤੁਹਾਡੇ ਵਾਸਤੇ ਪ੍ਰਚਾਰ ਕੀਤਾ ਸੀ।
ਦੇਖੋ, ਇਹ ਤੇ ਹੁੰਦਾ ਜਦੋਂ ਕੋਈ ਜਿੱਥੇ ਹੁੰਦਾ ਹੈਗਾ, ਮੇਰਾ ਤਾਂ ਮੰਨਣਾ ਹੈਗਾ ਜਿੱਥੇ ਵੀ ਤੁਸੀਂ ਜਿਸ ਹਾਲਾਤ 'ਚ ਹੈਗੇ ਹੋ, ਤੁਹਾਨੂੰ ਉਹਦੇ ਮੁਤਾਬਕ ਚੱਲਣਾ ਚਾਹੀਦਾ ਹੈਗਾ।
ਹੂੰ ਜੀ
ਇਹ ਤੁਹਾਡਾ ਆਪਣਾ ਹੈਗਾ, ਅਗਰ ਤੁਸੀਂ ਜਿਸ ਪਾਰਟੀ 'ਚ ਹੈਗੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਹੈਗੀ ਹੈ। ਪਰ ਇਹ ਜਿਹੜੇ ਹੈਗੇ ਨੇ, ਉਹਨਾਂ ਨੇ ਪਹਿਲਾਂ ਉੱਧਰ ਸਨ, ਫਿਰ ਉੱਧਰ ਹੋ ਗਏ, ਕਦੇ ਅਸਤੀਫਾ ਦਿੰਦੇ ਨੇ, ਕਦੇ ਵਾਪਸ ਲੈਂਦੇ ਨੇ, ਕਦੇ ਕੈਂਸਲ ਹੋ ਜਾਂਦਾ।
ਹੂੰ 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 ਹੂੰ
ਮਤਲਬ they are not deciding mind. ਤੁਸੀਂ ਪਹਿਲਾਂ ਕਮ ਸੇ ਕਮ ਸੋਚ ਕੇ ਕੰਮ ਕਰੋ ਕੀ ਕਰਨਾ ਹੈਗਾ। ਤੁਸੀਂ ਪਹਿਲਾਂ ਆਏ, ਐਮ ਪੀ ਬਣ ਗਏ, ਜਿਸ ਪਾਰਟੀ ਨੇ ਐਮ ਪੀ ਬਣਾਇਆ ਤੁਸੀਂ ਉਹਨੂੰ ਛੱਡ ਕੇ ਚਲੇ ਗਏ।
ਜੀ
ਇਹਨੂੰ ਐਮ ਐਲ ਏ ਬਣਾਇਆ, ਉਹਨੇ ਐਮ ਐਲ ਏ ਬਣਨ ਦੇ ਬਾਅਦ ਅਸਤੀਫਾ ਦੇ ਦਿੱਤਾ।
ਹੂੰ
ਬਣਿਆ ਸੀ ਪੰਜ ਸਾਲ ਵਾਸਤੇ, ਦੋ ਸਾਲ ਬਾਅਦ ਅਸਤੀਫਾ ਦੇ ਦਿੱਤਾ। ਇਹ ਜੋ ਕੁਝ ਹੋ ਰਿਹਾ ਹੈਗਾ ਉਹਨਾਂ ਦੀਆਂ, ਪਰ ਮੈਂ ਮੰਨਣਾ ਵਾ, ਮੇਰਾ ਵੀ ਮੰਨਣਾ ਹੈਗਾ ਕਿ ਵਾਹਿਗੁਰੂ ਪਰਮਪਿਤਾ ਪਰਮਾਤਮਾ ਜੋ ਕਰਦਾ ਅੱਛਾ ਕਰਦਾ।
Mahinder Bhagat ਜੀ, ਮੇਰਾ ਅਖੀਰਲਾ ਸਵਾਲ ਰਹੂਗਾ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕੋਲ ਇੱਕ ਬਹੁਤ ਵੱਡਾ ਬਹੁਮਤ ਹੈ, ਬਾਨਵੇਂ ਐਮਐਲਏ ਜਿੱਤ ਕੇ ਆਏ ਸੀ, ਹਾਲਾਂਕਿ ਉਹਦੇ ਵਿੱਚੋਂ ਸ਼ੀਤਲ ਚਲੇ ਗਏ ਹੈ। ਦੂਜੇ ਪਾਸੇ ਵਿਰੋਧੀ ਸਵਾਲ ਇਹ ਵੀ ਖੜੇ ਕਰ ਰਹੇ ਨੇ ਜਾਂ ਕਾਂਗਰਸ ਦੇ ਤੌਰ ਦੇ ਉੱਤੇ ਕਹਿੰਦੀ ਹੈ, ਕਹਿੰਦੇ ਕਿ ਸਰਕਾਰ ਬਹੁਤੀ ਦੇਰ ਹੁਣ ਟਿਕਣ ਵਾਲੀ ਨਹੀਂ ਹੈ, ਸਰਤਾ ਸਰਕਾਰ ਜਿਹੜੀ ਹੈ ਉਹ ਡਿੱਗ ਜੂਗੀ। ਪ੍ਰਤਾਪ ਬਾਜਵਾ ਦਾ ਹੀ ਥੋੜੇ ਦਿਨ ਪਹਿਲਾਂ ਬਿਆਨ ਆਉਂਦਾ, ਉਹ ਕਹਿੰਦੇ ਕਿ ਸੀਐਮ ਭਗਵੰਤ ਮਾਨ ਏਕਨਾਥ ਸ਼ਿੰਦੇ ਬਣਨਗੇ। ਅਜਿਹੇ ਜਦੋਂ ਸਮੀਕਰਨ ਚੱਲ ਰਹੇ ਹੋਣ, ਅਜਿਹੇ ਹਾਲਾਤ ਬਣੇ ਹੋਣ, ਤਾਂ ਉਸ ਦੇ ਵਿੱਚ ਇਸ ਚੋਣ ਦੇ ਉੱਤੇ ਕੀ ਅਸਰ ਲੱਗਦਾ ਕੋਈ ਪਊਗਾ?
ਦੇਖੋ, ਜਿਹੜੀ ਆਪੋਜੀਸ਼ਨ ਹੈਗੀ ਹੈ, ਦੇਖੋ ਉਹਨਾਂ ਨੂੰ ਪਹਿਲੀ ਗੱਲ ਤੇ ਬਰਦਾਸ਼ਤ ਨਹੀਂ ਹੋ ਰਿਹਾ ਕਿ ਇੱਕ ਪਹਿਲੀ ਵਾਰ ਸਰਕਾਰ ਬਣੀ ਹੋਏ ਉੱਥੇ ਬਾਨਵੇਂ ਐਮ ਐਲ ਏ ਬਣ ਜਾਣ, ਉਹਨੂੰ ਉਹ ਪਸੰਦ ਨਹੀਂ ਆਇਆ ਹੈਗਾ ਤੇ ਉਹਨੂੰ ਅੱਜ ਤੱਕ ਡਾਈਜੈਸਟ ਨਹੀਂ ਹੋਇਆ ਹੈਗਾ ਵੀ ਸਾਡੀ ਸਰਕਾਰ ਚਲੀ ਗਈ ਹੈਗੀ ਹੈ।
ਜੀ ਹੂੰ ਜੀ
ਤੇ ਇਸ ਕਰਕੇ ਜਿਹੜਾ ਹੈਗਾ ਨਾ, ਉਹ ਉਹਨਾਂ ਨੂੰ ਹੁਣ ਉਹ ਖਿਆਲ ਆਉਂਦੇ ਨੇ ਪਹਿਲੇ ਵਾਲੇ ਮੰਗੇਰੀ ਲਾਲ ਕੇ ਹਸੀਨ ਸੁਪਨੇ ਕਿ ਵੀ ਸਰਕਾਰ ਡਿੱਗ ਪਏਗੀ, ਸਰਕਾਰ ਹੋ ਜਾਏਗੀ। ਉਹ ਬਾਨਵੇਂ ਐਮ ਐਲ ਏ ਹੈਗੇ ਨੇ, ਸਰਕਾਰ ਕਿੱਦਾਂ ਡਿੱਗ ਜਾਏਗੀ?
ਹੂੰ
ਉਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਹੈਗਾ, ਤੁਹਾਡੇ ਬਾਰਾਂ ਤੇਰਾਂ ਐਮ ਐਲ ਏ ਦੇ ਨਾਲ ਥੋੜ੍ਹਾ ਸਰਕਾਰ ਡਿੱਗ ਜਾਣੀ ਹੈਗੀ ਹੈ।
ਜੀ
ਸੋ ਇਸ ਕਰਕੇ ਲੋਕਾਂ ਨੂੰ ਵਹਿਮ ਪਾਉਣਾ, ਆਪਣੇ ਆਪ ਨੂੰ ਖੁਸ਼ ਕਰਨਾ ਤੇ ਕਹਿਣਾ ਵੀ ਸਰਕਾਰ ਡਿੱਗ ਜਾਣੀ ਹੈਗੀ, ਸਰਕਾਰ ਨਹੀਂ ਡਿੱਗੇਗੀ। ਜਿੱਥੇ ਢਾਈ ਸਾਲ ਚੱਲੀ ਹੈ ਨਾ, ਉੱਥੇ ਢਾਈ ਸਾਲ ਬਾਕੀ ਵੀ ਚੱਲੇਗੀ। ਇਹ ਪੰਜ ਸਾਲ ਪੂਰੇ ਕਰੇਗੀ ਔਰ ਲੱਗਦਾ ਕਿ ਅੱਗੋਂ ਫਿਰ ਇਹੋ ਸਰਕਾਰ ਆਏਗੀ।
ਅਖੀਰ ਦੇ ਵਿੱਚ, ਕਿਉਂਕਿ ਦੋ ਵਾਰ ਭਾਜਪਾ ਵੱਲੋਂ ਕੰਟੈਸਟ ਕੀਤਾ ਪਰ ਨਿਰਾਸ਼ਾ ਹੱਥ ਦੇ ਵਿੱਚ ਲੱਗੀ ਹੈ, ਹੁਣ ਆਮ ਆਦਮੀ ਪਾਰਟੀ ਦੇ ਤੁਸੀਂ ਉਮੀਦਵਾਰ ਹੋ।
ਹਾਂਜੀ,
ਸੁਪਨਾ ਹਰੇਕ ਦਾ ਹੁੰਦਾ ਹੈ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੀਏ। ਬਤੌਰ ਜਦੋਂ ਤੁਸੀਂ ਪਿਤਾ ਜੀ ਨੂੰ ਵੀ ਵੇਖਦੇ ਹੋਵੋਗੇ ਤਾਂ ਐਂਬੀਸ਼ਨਸ ਉਦੋਂ ਵੀ ਬਹੁਤ ਸਾਰੇ ਹੋਣਗੇ, ਉਦੋਂ ਵੀ ਤੁਹਾਨੂੰ ਹੋਊਗਾ ਕਿ ਪਰਿਵਾਰ ਦੀ ਲੈਗੇਸੀ ਮੇਨਟੇਨ ਰਹੇ। ਤਾਂ ਇੱਛਾ ਕੀ ਹੈ ਇਸ ਵੇਲੇ, ਮਨ ਦੇ ਵਿੱਚ ਖਿਆਲ ਕੀ ਆਉਂਦੇ ਨੇ ਕਿ ਜਦੋਂ ਇੱਥੋਂ ਦੀ ਜੇ ਲੋਕਾਂ ਨੇ ਜਿੱਤ ਹਾਸਲ ਕਰਵਾਈ ਤਾਂ ਕਿਵੇਂ ਉੱਥੇ ਰਿਪਰੈਜ਼ੈਂਟ ਲੋਕਾਂ ਨੂੰ ਕਰੋਗੇ?
ਦੇਖੋ, ਸਾਡੇ ਪਰਿਵਾਰ ਦਾ ਹਮੇਸ਼ਾ ਇੱਕ ਅਸੂਲ ਰਿਹਾ, ਸੋਚ ਰਹੀ ਹੈਗੀ ਹੈ। ਮੇਰੇ ਪਿਤਾ ਜੀ ਨੇ ਜਦੋਂ ਐਮ ਐਲ ਏ ਬਣੇ ਸਤਾਨਵੇਂ ਦੇ ਵਿੱਚ, ਉਹਨਾਂ ਕਦੇ ਸੋਚਿਆ ਵੀ ਨਹੀਂ ਸੀ ਹੈਗਾ ਕਿ ਉਹ ਉਹ ਜ਼ਿੰਦਗੀ 'ਚ ਐਮ ਐਲ ਏ ਬਣਨਗੇ, ਕਿਉਂਕਿ ਉਹਨਾਂ ਪੋਲੀਟਿਕਸ ਦਾ ਕੋਈ ਇੰਟਰਸਟ ਨਹੀਂ ਸੀ ਹੈਗਾ।
ਹੂੰ
ਜਨਤਾ ਨੇ ਅਚਾਨਕ, ਮਤਲਬ ਕਿ ਇਲੈਕਸ਼ਨ ਹੋਏ, ਜਨਤਾ ਨੇ ਉਹਨਾਂ ਨੂੰ ਐਮ ਐਲ ਏ ਬਣਾਇਆ। ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ, ਹਰ ਇਨਸਾਨ ਨੂੰ, ਮੇਰੀ ਬਾਕੀਆਂ ਨੂੰ ਬੇਨਤੀ ਹੈਗੀ ਹੈ ਕਿ ਜਦੋਂ ਪਰਮਾਤਮਾ ਤੁਹਾਨੂੰ ਕੋਈ ਜ਼ਿੰਮੇਵਾਰੀ ਦਿੰਦਾ ਹੈਗਾ, ਉਹਨੂੰ ਬਾਖੂਬੀ ਇਮਾਨਦਾਰੀ ਨਾਲ ਨਿਭਾਓ।
ਜੀ
ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਕੌਂਸਲਰ ਬਣਨਾ, ਐਮ ਐਲ ਏ ਬਣਨਾ, ਮੈਂਬਰ ਪਾਰਲੀਮੈਂਟ ਬਣਨਾ, ਪਰਮਪਿਤਾ ਪਰਮਾਤਮਾ ਵਾਹਿਗੁਰੂ ਦੀ ਕੋਈ ਅਪਾਰ ਕਿਰਪਾ ਹੁੰਦੀ ਤੁਹਾਡੇ ਤੇ ਜਦੋਂ ਤੁਸੀਂ ਇੱਦਾਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈਗੀ ਹੈ। ਪਰ ਜਦੋਂ ਮਿਲਦੀ ਹੈਗੀ, ਤੁਸੀਂ ਬਖੂਬੀ ਉਸ ਨੂੰ ਇਮਾਨਦਾਰੀ ਨਾਲ ਨਿਭਾਓ। ਉਹਨੂੰ ਮਤਲਬ ਕਿ ਜਿਹੜਾ ਹੈਗਾ ਉਸ ਨੂੰ ਵਪਾਰ ਨਾ ਬਣਾਓ। ਇਹ ਸੇਵਾ ਦਾ ਸਾਧਨ ਹੈਗਾ। ਇਸ ਕਰਕੇ ਅਸੀਂ ਪਹਿਲਾਂ ਵੀ ਇੱਦਾਂ ਕਰਦੇ ਆਏ ਹਾਂ। ਉਹਦੇ ਬਾਅਦ ਹੁਣ ਮੈਂ ਐਫਰਟ ਕੀਤੀ ਲਗਾਤਾਰ, ਹਰ ਮੈਂ ਪ੍ਰਯਾਸ ਕਰਨਾ ਫਰਜ਼ ਹੈਗਾ। ਦੋ ਵਾਰ ਇਲੈਕਸ਼ਨ ਲੜਿਆ, ਪਰ ਬੀਜੇਪੀ ਦੇ ਖਿਲਾਫ ਐਂਟੀ ਵੇਵ, ਇੱਕ ਵਾਰੀ ਕਾਨੂੰਨਾਂ ਕਾਨੂੰਨ ਆ ਗਏ, ਇੱਕ ਵਾਰੀ ਪਹਿਲਾਂ ਉਹਨਾਂ ਦੇ ਅਕਾਲੀ ਦਲ ਦੇ ਨਾਲ ਹੋਣ ਦੇ ਕਾਰਨ ਲੋਕੀ ਅਕਾਲੀ ਦਲ ਨਾਲ ਨਾਰਾਜ਼ ਸੀ, ਨਾਰਾਜ਼ ਨਾਰਾਜ਼ ਸੀ।
ਪਰ ਵੋਟ ਪਰਸੈਂਟੇਜ ਬਹੁਤ ਵਧਿਆ ਪੰਜਾਬ ਦੇ ਵਿੱਚ। ਹੂੰ
ਉਹਦੇ ਬਾਅਦ ਫਿਰ ਨਾਰਾਜ਼ ਹੋਣ ਦੇ ਕਾਰਨ ਜਿਹੜਾ ਹੈਗਾ ਉਹ ਫਿਰ ਅਸੀਂ ਉਸ ਕਰਕੇ ਲੂਜ਼ ਕਰ ਗਿਆ ਮੈਂ। ਬੀਜੇਪੀ ਦਾ ਜਿਹੜਾ ਵੋਟ ਬੈਂਕ ਵਧੀਆ ਹੈਗਾ, ਠੀਕ ਹੈ, ਹਰ ਪਾਰਟੀ ਆਪਣਾ ਪ੍ਰਯਾਸ ਕਰਦੀ ਹੈ, ਹੌਲੀ ਹੌਲੀ ਤੇ ਵੋਟ ਵੱਧਦਾ ਪਿਆ ਹੈਗਾ। ਪਰ ਉਹਦੇ ਬਾਵਜੂਦ ਜਿਹੜਾ ਹੈਗਾ ਨਾ, ਪੰਜਾਬ ਦੇ ਵਿੱਚ ਸਿੰਗਲ ਪਾਰਟੀ ਬੀਜੇਪੀ ਕਦੇ ਵੀ ਨਹੀਂ ਆ ਸਕਦੀ। ਘੱਟ ਤੋਂ ਘੱਟ ਮੈਂ ਤੀਹ ਚਾਲੀ ਸਾਲ ਬਾਅਦ ਤੇ ਮੈਂ ਕਹਿ ਸਕਦਾ, ਕੋਈ ਕਹਿ ਜਾ ਸਕਦਾ ਹੈਗਾ, but it will take time, long long time, ਠੀਕ ਹੈ, ਕਿਉਂਕਿ ਸਾਡਾ ਪੰਜਾਬ ਇੱਕ ਅਲੱਗ ਸਟੇਟ ਹੈਗਾ।
ਜੀ
ਅਸੀਂ ਇਹਨੂੰ ਬਾਕੀਆਂ ਨਾਲ ਕੰਪੇਅਰ ਨਹੀਂ ਕਰ ਸਕਦੇ ਹੈਗੇ, ਗੁਜਰਾਤ ਨਾਲ ਕੰਪੇਅਰ ਨਹੀਂ ਕਰ ਸਕਦੇ ਹੈਗੇ।
ਜੀ
ਇਹ ਪੰਜਾਬ ਦਾ ਸਟਰਕਚਰ ਅਲੱਗ ਹੈਗਾ ਤੇ ਇਕਵੰਜਾ, ਮੋਰ ਦੈਨ ਪੰਜਾਹ ਪਰਸੈਂਟ ਜਿਹੜੀ ਹੈਗੀ ਸਿੱਖ ਵੋਟ ਹੈਗੀ ਹੈ, ਉਹ ਸਾਰਾ ਬੀਜੇਪੀ ਨਾਲ ਨਾਰਾਜ਼ ਹੈਗਾ।
ਜੀ
ਕਿਉਂ ਨਾਰਾਜ਼? ਤੁਸੀਂ ਸੁਣਵਾਈ ਨਹੀਂ ਕੀਤੀ, ਕਾਲੇ ਕਾਨੂੰਨ ਲੈਣ ਦੇ, ਸਾਰੇ ਲੋਕੀ ਨਾਰਾਜ਼ ਨੇ। ਇਸ ਕਰਕੇ thank you very much, ਬਹੁਤ ਮਿਹਰਬਾਨੀ ਗਗਨ ਜੀ।
ਠੀਕ ਹੈ Mahinder Bhagat ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਦੇ ਲਈ ਔਰ ਸ਼ੁਭ ਇੱਛਾਵਾਂ ਤੁਹਾਨੂੰ ਤੁਹਾਡੀ election ਦੇ ਲਈ।
ਗਗਨ ਜੀ, thank you, thank you, thank you.
ਤਾਂ Mahinder Bhagat ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦਾ ਆਮ ਹੀ ਐਮਐਲਏ ਇੱਥੋਂ ਜਿਤਾਓ ਤਾਂ ਜੋ ਇੱਥੋਂ ਦੇ ਮੁੱਦੇ ਵਿਧਾਨ ਸਭਾ ਦੇ ਵਿੱਚ ਪਹੁੰਚਣ ਔਰ ਉੱਥੇ ਉਹਨਾਂ ਨੂੰ ਹੱਲ ਕਰਵਾਇਆ ਜਾ ਸਕੇ। ਤਾਂ ਦੇਖਣਾ ਹੋਊਗਾ ਕਿ ਜਲੰਧਰ ਵਾਸੀ ਇਸ ਵਾਰ ਕਿਸ ਦੇ ਉੱਤੇ ਆਪਣਾ ਭਰੋਸਾ ਜਤਾਉਂਦੇ ਨੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab tv.